ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਗੁਰੀ ਯਾਰ, ਬਾਬਾ ਚੰਦ ਪਤਾ ਨਹੀਂ ਕਿੱਥੇ ਹੋਊਗਾ ਹੁਣ।
ਉਹ ਇੱਥੇ ਹੀ ਫਿਰਦਾ ਹੋਊਗਾ।
ਉਹ ਜਵਾਕਾਂ ਨੇ ਤਾਂ ਆਪਾਂ ਨੂੰ ਭੇਜਿਆ ਖੇਤ ਹੀ ਹੋਊਗਾ।
ਜਵਾਕਾਂ ਨੇ ਤਾਂ ਖੇਤ ਭੇਜਿਆਗਾ, ਪਰ ਇੱਥੇ ਹੋਊ।
ਓਏ ਉਹ ਨਾ ਇੱਕ ਗੱਲ ਹੋਰ ਆ ਗੁਰੀ ਯਾਰ, ਕਿ ਸਰਕਾਰੀ ਦਰਖਤ ਹੀ ਨਾ ਵੇਚੀ ਜਾਂਦਾ ਉਹ ਭੈਣ ਦਾ ਖਸਮ ਹਨਾ।
ਹਾਂ, ਕੋਈ ਪਤਾ ਨਹੀਂ ਹੈ ਤਾਂ ਲੁੱਚਾ ਹੀ ਬੰਦਾ।
ਹੈ ਲੁੱਚੀ ਉਹ ਭੈਣ ਦਾ ਖਸਮ ਹੈ।
ਹਾਂ, ਹੈ ਤਾਂ ਲੁੱਚਾ ਬੰਦਾ ਕਰ।
ਉਹ ਬੈਠਾ ਓਏ।
ਹਾਂ ਹਾਂ, ਉਹ ਬੈਠ, ਚੁੱਪ ਕਰਕੇ ਜਾ ਓਏ, ਚੁੱਪ ਕਰਕੇ ਚੱਲ ਉਹਦੇ ਕੋਲੇ।
ਹੈ ਚੁੱਪ ਕਰਨ ਕੋਈ ਚੋਰੀ ਆ ਕੰਜਰ ਦਿਆ।
ਉਹ ਚੋਰੀ ਤਾਂ ਨਹੀਂ ਹੈਗੀ, ਫੇਰ ਵੀ ਵੱਡਾ ਬੰਦਾ।
ਹੋਰ ਬਾਬਾ?
ਹੂੰ, ਹੋਰ
ਉਹ ਠੀਕ ਆ ਛੜਾ, ਕਿਵੇਂ ਹੋ?
ਠੀਕ ਆ, ਠੀਕ ਆ, ਵਧੀਆ। ਤੂੰ ਹੋਰ
ਉਹ ਕੰਜਰ ਦੇ ਮੈਂ ਤਾਂ ਡੀਕੀ ਜਾਣਾ ਤੜਕੇ ਦਾ ਯਾਰ, ਕਵੇਲੇ ਹੀ ਬਾਹਲਾ ਕਰਤਾ।
ਉਹ ਤੂੰ ਫੋਨ ਤਾਂ ਕੀਤਾ ਸੀ, ਅਸੀਂ ਘਰੇ ਵੀ ਜਾਏ।
ਟੈਲੀਫੋਨ?
ਹਾਂ, ਮੈਂ ਤਾਂ ਅਸੀਂ ਘਰੇ ਹੋਏਗਾ।
ਟੈਲੀਫੋਨ ਤਾਂ ਯਾਰ ਮੈਂ ਤੜਕੇ ਘਰੀ ਤੀਗਾ ਤੜਕੇ ਦਾ।
ਉਹ ਸਾਨੂੰ ਤਾਂ ਗੰਜੂ ਨੇ ਦੱਸਿਆ।
ਅੱਛਾ, ਮੈਂ ਤਾਂ ਕਿਤੇ ਲਾਰਾ ਲਾ ਗਿਆ ਹੋਣਗੇ ਕਿ ਨਾ।
ਹਾਂ, ਕਹਿੰਦਾ ਖੇਤ ਹੋਊਗਾ ਬਾਈ। ਨਾ ਨਾ, ਲਾਰਾ ਲੂਰਾ ਵਾਲੀ ਤਾਂ ਕਿਹੜੀ ਗੱਲ ਹੈ। ਦਿਖਾ ਫਿਰ ਕਿਹੜੇ ਦਰਖਤ ਹੈ।
ਆ ਸਾਰੇ ਆਪਣੇ ਹੀ ਨੇ। ਉਹ ਯਾਰ ਮੈਨੂੰ ਆਏ।
ਤੂੰ ਮੈਨੂੰ ਇੱਕ ਗੱਲ ਦੱਸ, ਸਰਕਾਰੀ ਸਕੂਲੀ ਦਰਖਤ ਨਹੀਂ ਵੇਚੀ ਜਾਂਦਾ?
ਹਾਂ ਹਾਂ, ਕਮਲਾ ਆਦਮੀ ਮੈਂ, ਸਾਰੇ ਆਪਣੇ ਨੇ।
ਇਹ ਤੇਰੇ ਆ ਹੈ?
ਇਹ ਤਾਂ ਗੱਲ ਆਏ ਆ ਯਾਰ, ਮੈਂ ਨਾ ਵਾਹਣ ਯਾਰ ਲਾਉਣਾ ਵਿੱਚ, ਇਹ ਪਹਿਲਾਂ ਛੱਡਿਆ ਸੀ ਬੰਨ ਤੇ ਮਿੱਟੀ ਮੁੱਟੀ ਪਾਉਣ ਨੂੰ ਮਤਲਬ, ਤੇ ਹੁਣ ਇਹ ਵੀ ਪਟਾਲ ਕੇ ਨਾਲ ਤਾਂ 10 ਰੁਪਏ ਵੱਟ ਲਾਂਗੇ, ਨਾਲੇ ਵਿੱਚ ਰਲ ਜੂ ਕੋਈ ਦੋ ਕਨਾਲਾਂ।
ਹਾਂ, ਅੱਛਾ, ਹਾਂ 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 ਹਾਂ, ਉਹ ਤਾਂ ਹੁੰਦੀ ਐ।
ਹਾਂ
ਹੁੰਦਾ ਹੀ ਆ। ਹਾਂ, ਇਹ ਤਾਂ ਗੱਲ ਹੈ ਹੀ ਆ।
ਹਾਂ,
ਦੇਖ, ਮੇਰੇ ਨਾਲ ਗੱਲ ਕਰਿਓ ਦੇਣ ਲੈਣ ਵਾਲੀ ਨਾ, ਮੈਂ ਜਬਾਜੀ ਮਾਰੀ ਆ ਨਾ ਮਾਰਾਂ।
ਨਾ ਨਾ, ਗੱਲ ਕਰਾਂਗੇ, ਗੱਲ ਕਰਾਂਗੇ ਟਣਕਾ ਕੇ।
ਹਾਂ,
ਦਰਖਤ ਦਿਖਾ ਸਾਨੂੰ, ਉਹੇ ਜਿਹਾ ਅਸੀਂ ਮੁੱਲ ਲਾਵਾਂਗੇ।
ਜੇ ਕੱਲ ਨੂੰ ਕਹੋ ਭਰਾਵਾ ਰੁਪਈਏ ਲਊ ਨਗਦ,
ਹਾਂ, ਨਗਦ ਨਹੀਂ ਸਾਡੇ ਕੋਲੇ ਫਿਰ।
ਰੁਪਈਏ ਤਾਂ ਨਾ
ਫੇਰ ਆਪਦਾ ਹੋਰ ਦੇਖੋ, ਨਗਦ ਰੁਪਈਏ ਲਊ ਮੈਂ।
ਓਏ ਅੱਧ ਪਚੱਧ ਦੇ ਦਾਂਗੇ ਤੈਨੂੰ।
ਅੱਧ ਪਚੱਧ ਯਾਰ ਅੱਗੇ ਤੁਸੀਂ ਪਹਿਲਾਂ ਕਰ ਗਏ ਸੀ ਯਾਰ।
ਐਂ ਕਰ, ਪਹਿਲਾਂ ਪੱਟ ਲਾਂਗੇ, ਗੇੜਾ ਭਰ ਲਾਂਗੇ। ਜਿੱਦਾਂ ਗੇੜਾ ਭਰ ਲਿਆ
ਨਾ ਗੇੜਾ ਮਗਰੋਂ, ਪਹਿਲਾਂ ਰੁਪਈਏ ਗਣਿਆ ਉਹ ਆਪਦਾ ਦੇਖ ਲਓ ਬਿੰਦ।
ਯਾਰ, ਅਸੀਂ ਵੇਚ ਕੇ ਦੇਵਾਂਗੇ ਪੈਸੇ, ਉਹੀ ਗੱਲ ਯਾਰ।
ਚੱਲ ਹਜੇ ਯਾਰ ਕੀ ਪਤਾ ਸੌਦਾ ਵਾਲੇ ਨਾਲ ਤੁਸੀਂ ਆਪਦੀ ਨਿਗਾਹ ਮਾਰ ਲਓ। ਉਹ ਟਾਹਲੀਆਂ ਖੜੀਆਂ ਦੋ
ਹਾਂ,
ਹੋ
ਕਿੱਕਰ ਆ ਗਈ, ਡੰਡੇ ਆ ਕੰਜਰ ਦਾ ਪੋਰਾ ਜੱਫੇ ਚ ਨਹੀਂ ਆਉਂਦਾ।
ਉਹ ਡੰਡੇ ਜੇ ਉਹ ਬਾਂਹ ਵਰਗੇ ਤਾਂ ਹੈਗੇ ਆ।
ਤੁਸੀਂ ਆਪਦਾ ਦੇਖ ਲਓ ਭਰਾਵਾ ਬਿੰਦਕ ਨੂੰ, ਐਵੇਂ ਕਲੇਸ਼ੀ ਜਿਹੇ ਬੰਦੇ ਹੋ ਤੁਸੀਂ। ਪਹਿਲੀ ਗੱਲ ਤਾਂ ਮੈਂ ਐਵੇਂ ਜੀਭ ਹਲਾਵਟ ਤੁਹਾਨੂੰ ਦੇਖ ਹੀ ਰਾਜੀ ਨਹੀਂ ਵੀ ਤੁਸੀਂ ਹੈ ਨਹੀਂ ਯਾਰ, ਰੁਪਈਆ ਨਹੀਂ ਦੇਣਾ ਤੇ ਤੁਸੀਂ ਆਪਦੇ ਪਹਿਲਾਂ ਦਰਖਤ ਮੈਂ ਅੰਦਰਲੀ ਵੇਚੂ ਸਾਰੇ ਅੱਜ ਕੱਲ੍ਹ।
ਹਾਂ, ਕਿਉਂ ਅਸੀਂ ਕੋਈ ਠੱਗੀਆਂ ਮਾਰਦੇ ਫਿਰਦੇ ਆ? ਪਿੰਡ ਜਾ ਕੇ ਰਿਕਾਰਡ ਪੁੱਛ ਲੈ, ਪੈਸੇ ਹਰੇਕ ਦੇ ਦਿੰਨੇ ਆ।
ਉਹ ਕਿਉਂ ਭੈਣ ਦੇ ਲੰਨੋ ਆਧਾਰ ਕਾਰਡਾਂ ਤੇ ਲੋਨ ਕਰਾਈ ਫਿਰ ਜੋ ਦਿੰਦੇ ਹੋ ਰੁਪਈਏ।
ਕਿਵੇਂ?
ਤੂੰ ਯਾਰ ਦਰਖਤ ਦੇਖੋ,
ਉਹ ਦੇ ਦਾਂਗੇ ਰੁਪਈਏ ਦਾ, ਰੁਪਈਏ ਤਾਂ ਨਹੀਂ ਤੇਰੇ ਭਾਈ ਦੇ।
ਅੱਛਾ, ਦਰਖਤ ਲੈ ਦਿਖਾ, ਕਿੰਨੇ ਨਾਗ ਆਏ ਦੱਸ ਦੇ ਬਾਬਾ।
ਨਗ ਤਾਂ ਗਿਣੇ ਨਹੀਂ ਜਾਣੇ। ਤਾਂ ਤੂੰ ਐ ਲੈ ਲਾ, ਉਦੋਂ ਮੈਂ ਨਰਸਰੀ ਚੋਂ ਜਾਣੋਂ ਦੀ ਲਿਆਇਆ ਕੋਸਲਿਓਂ 18 ਤਾਂ ਮਤਲਬ ਵੀ ਟਾਹਲੀਆਂ ਸੀ, ਤਿੰਨ ਕਿੱਕਰਾਂ ਲਾ ਲਾ ਤੇ ਵਿੱਚ ਦੋ ਬੇਰੀਆਂ, ਦੋ ਜਾਮਣਾਂ, ਦੋ ਤੂਤ, ਦੋ ਅਮਰੂਦ,
ਅੱਛਾ, ਹਾਂ ਹਾਂ, ਹੂੰ ਹੂੰ, ਅੱਛਾ, ਹਾਂ,
ਅੱਛਾ,
ਮਤਲਬ ਵਿੱਚੋਂ ਪੰਜ ਚਾਰ ਮੱਚ ਗਏ ਹੋਣਗੇ, 17 18 ਨਗ ਤਾਂ।
ਅੱਛਾ, 17 18 ਹੈ।
ਪਹਿਲੇ ਬੰਨੇ ਵਾਲੇ ਚ ਵੀ ਖੜਿਆ ਦਰਖਤ ਤਾਂ ਮੇਰੇ ਕੋਲੇ
ਚੱਲ ਆ ਜਾ, ਦਿਖਾ ਫਿਰ।
ਚੱਲ ਦਿਖਾ।
ਦਰਖਤ ਟੋਕੀ ਸਾਰੇ ਵਿੱਚ। ਵਿਆਹ ਕਰਨਾ ਨਾ ਆਪਣੀ ਕੁੜੀ ਦਾ ਭੀਟੀ ਦਾ।
ਅੱਛਾ,
ਚੱਲ ਹੁੰਦੀ ਹੈ ਕਬੀਲਦਾਰੀ ਉਹ
ਹਾਂ,
ਹਾਂ,
ਤਾਂ।
ਮੈਂ ਕਿਹਾ ਵੇਚ ਦੇ, ਨਾਲੇ ਕੰਮ ਆ ਜਾਣਗੇ।
ਹਾਂ ਹਾਂ,
ਹੋਰ ਚੱਲ ਨਾ, ਇਹ ਤੇਰੇ 10 ਰੁਪਏ ਵੱਟੇ ਜਾਣਗੇ ਹੈ।
ਹਾਂ, ਆਪਦਾ ਰਾਹ ਖੜਾ ਦੇਖ ਲਓ, ਉਹ ਗੱਲ ਨਹੀਂ, ਕੱਲ ਨੂੰ ਕਣਕਾਂ 'ਚ ਲੀਹੇ ਪਾਈ ਫਿਰੋ।
ਨਾ ਨਾ,
ਨਹੀਂ, ਇੱਥੇ ਕੱਢ ਲਾਂਗੇ ਬਾਹਰ ਲੱਕੜ ਦਾ, ਅਸੀਂ ਲੱਕੜ ਦਾ ਸਾਡੇ
ਹਾਂ,
ਰਾਹ ਖੇੜਾ ਇੱਥੋਂ ਦੀ ਤਾਂ ਬਾਬਾ ਦਰਖਤ ਜਾਂਦੇ ਨਹੀਂ, ਸਿੱਧੀ ਗੱਲ।
ਕੋਲ।
ਉਹ ਤੁਸੀਂ ਆਪਦਾ
ਹਾਂ।
ਉਹ ਤੇਰੀ ਕਣਕ ਵਿੱਚ ਦੀ ਉੱਥੇ ਸਿੱਟਣੇ ਪੈਣਗੇ, ਉੱਥੇ ਜਾਣੇ, ਉੱਥੋਂ ਦੀ ਭਰਿਆ ਗੇੜੂ
ਦੇਖ ਲਓ ਭਰਾਵਾ। ਦੇਖ ਬਿੰਦਕ ਨੂੰ ਆਪਦਾ ਲੱਕੜ ਜਿਹੜੇ ਵਜਨ ਦੇ ਹਿਸਾਬ ਨਾਲ ਉਹਦੀ ਨਿਗਾਹ ਮਾਰ ਲਓ, ਆਪਦਾ ਵੱਢ ਲਿਓ, ਵੱਢ ਕੇ ਜੋ ਲੱਦਣ ਲੱਗੇ ਰੁਪਈਏ ਗਿਣ ਜੋ ਉਹਦੇ ਲੈ ਜਾਓ, ਕੱਲ ਨੂੰ ਰੌਲਾ ਆਪਣੇ ਹਿਸਾਬ ਕਿਤਾਬ 'ਚ ਨਾ ਪਾਓ।
ਹਾਂ ਨਾ, ਗੇੜਾ ਭਰ ਕੇ ਫੇਰ ਪੈਸੇ ਦੇਵਾਂਗੇ।
ਚੱਲ ਤੂੰ ਦੇਖ ਤਾਂ ਸਹੀ ਯਾਰ।
ਹਾਂ, ਦੂਜੇ ਦਿਨ, ਦੂਜੇ ਤੀਜੇ ਦਿਨ।
ਇੱਕ ਮੈਂ ਤੈਨੂੰ ਹੋਰ ਦੱਸਦਾ, ਇਹ ਨਾ ਉੱਥੋਂ ਮੈਨੂੰ ਦਵਾਈ ਸੀ ਸਰਪੰਚ ਨੇ, ਕੰਪਨੀ ਦੇ ਦਰਖਤ ਆ, ਮਤਲਬ ਇਹ
ਹਾਂ,
ਅੱਛਾ
ਕੰਪਨੀ ਦੇ ਦਰਖਤ ਕਿਹੜੇ?
ਲਾਲ ਟਾਹਲੀ ਦਾ
ਟਾਹਲੀ ਵਰਗੀ ਟਾਹਲੀ, ਲਾਲ ਟਾਹਲੀ ਕਿਹੜੀ ਹੈਗੀ ਇਹ?
ਓਏ ਉਹ ਚੀਜ਼ ਨਹੀਂ, ਸਾਗਮਾਨ ਦੇ ਵਿੱਚੋਂ ਪੇਂਟ ਕਰੀ ਹੋਈ ਆ,
ਕੀ ਭੈਣ ਦੀ ਬੁੱਧੀ ਅੰਗਰੇਜ਼ ਹੈ ਹੈ
ਅੱਛਾ, ਓਏ ਹੋ ਸਕਦੀ ਆ।
ਸਾਗਮਾਨ ਦੀ ਪੇਂਟ
ਹੂੰ।
ਨਾ, ਐਡੀ ਡਾਲ ਨੂੰ ਕੀ ਭੈਣ ਦੀ ਬੁੱਧੀ ਅੰਗਰੇਜ਼ਾਂ ਵੇਲੇ ਦੀਆਂ ਲੱਗੀਆਂ
ਕਰੀ ਆ ਯਾਰ।
ਹਾਂ
ਇਹ?
ਨਾ ਨਾ ਓਏ, ਬੀ ਦਾ ਵੈਰਾਈਟੀ ਦਾ ਫਰਕ ਹੁੰਦਾ, ਇਹੀ
ਹਾਂ
ਹਾਂ, ਉਹ ਚੱਲ ਦੇਖ ਲੈਨੇ ਆਪਾਂ, ਇਹਨੇ ਲਿਆਂਦੀਆਂ ਤਾਂ ਤਾਂ ਹੀ ਕਹਿੰਦਾ ਇਹ।
ਤੈਨੂੰ ਪਤਾ ਨਹੀਂ ਹੈ। ਇਹ ਤਾਂ ਤੂੰ ਐ ਲਾ ਲਾ, ਮੇਰੇ ਕੋਲ ਆਏ ਸੀ ਪਰਸੋਂ ਚੌਥੇ ਬੰਦੇ ਨਿਹਾਲਸੀ ਵਾਲੇ ਤੋਂ, ਉਹਨਾਂ ਨੇ ਲਵਾਉਣੀਆਂ ਸੀ ਜੋੜੀਆਂ, ਤੇ ਮੈਨੂੰ ਕਹਿੰਦੇ ਤਾਇਆ ਵੀ ਕਿੰਨੇ ਰੁਪਏ ਲੈ ਲਾ, ਦਰਖਤ ਦੇ ਲੈ।
ਹੂੰ ਹਾਂ ਹਾਂ ਹਾਂ, ਅੱਛਾ। ਹੂੰ
ਅੱਛਾ।
ਮੈਂ ਕਿਹਾ ਮੈਂ ਤਾਂ ਭਾਈ ਵੇਚਦਾ ਨਹੀਂ।
ਹੂੰ
ਹੂੰ।
ਮੈਂ ਤੁਸੀਂ ਕਹਿੰਦੇ ਸਾਨੂੰ ਦੱਸ ਪਈ ਸੀ ਦਰਖਤ ਤੇਰੇ ਕੋਲ ਚੰਗੇ ਬਾਹਲੇ ਨਸਲ ਦੇ, ਅਸੀਂ ਕਹਿੰਦੇ ਫੱਟ ਕਢਾ ਕੇ ਨਾ ਜੋੜੀਆਂ ਲਵਾਉਣੀਆਂ, ਕੋਠੀ ਪਾਈ ਸੀ ਉਹਨਾਂ ਨੇ।
ਹੂੰ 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 ਹਾਂ ਹਾਂ ਹਾਂ, ਉਹ ਟਾਹਲੀ ਦੇ ਤਾਂ ਬਣ ਜਾਂਦੀਆਂ ਖਰ ਜੋੜੇ।
ਅੱਛਾ।
ਹਾਂ,
ਹਾਂ, ਤੇ ਮੈਂ ਕਿਹਾ ਭਾਈ ਮੈਂ ਹਜੇ ਰਹਿ ਕਰੂੰ ਘਰੇ,
ਅੱਛਾ,
ਹੂੰ
ਤੇ ਫਿਰ ਉਹ ਮੈਨੂੰ ਮੁੰਡਾ ਕਹਿਣ ਲੱਗਾ, ਕਹਿੰਦਾ ਬਾਪੂ ਵੇਚ ਲਈਏ, ਤੇ ਤਾਂ ਮੈਂ ਟੈਲੀਫੋਨ ਜਾ ਲਾਤਾ।
ਹਾਂ ਚੱਲ ਚੰਗੀ ਗੱਲ ਐ, ਐਂ ਤਾਂ ਆ ਜਾ ਆ ਜਾ।
ਹਾਂ, ਮਾਰ ਲਓ ਨਿਗਾਹ, ਦੇਖ ਲਓ, ਐ ਫਿਰ ਦੇਖੇ ਬਿਨਾ ਮਾਲ ਮੁੱਲ ਦਾ ਚੀਜ਼ ਫੇਰ ਹੀ ਦੱਸੂ ਨਾ, ਦੇਖੇ ਤੋਂ ਪਤਾ ਲੱਗਦਾ ਹੁੰਦਾ।
ਹੂੰ, ਚੱਲ ਦੇਖ ਲੈਨੇ ਆ, ਦੇਖਣ ਦਾ ਤਾਂ ਕੋਈ ਨਹੀਂ। ਹਾਂ, ਦੇਖੇ ਤੂੰ।
ਇੱਕ ਗੱਲ ਹੋਰ ਆ, ਬਾਹਲਾ ਤੂੰ ਨਾ ਰੇਟ ਰੂਟ ਲਾਈਏ, ਮੈਂ ਆਪੇ ਬੋਲੀ ਚਲੂੰ।
ਹਾਂ, ਚੰਗਾ, ਕੋਈ ਨਹੀਂ, ਤੂੰ ਰੇਟ ਕਰ ਲਈ।
ਹੈਂ ਹੋਰ ਹੂੰ
ਚੱਲ ਇਹ ਤਾਂ ਮੈਂ ਤਾਂ ਦੇਖੂਗਾ।
ਕੀ ਗੇਟ ਆ? ਗੇਟ ਤਾਂ ਆਪਣੇ ਲੱਗਿਆ ਹੈ।
ਨਾ ਨਾ, ਇਹ ਤਾਂ ਊਂ ਕਹਿੰਦੇ ਸੀ ਓਏ, ਇਹਨੂੰ ਊਂ ਕਹਿੰਦਾ ਸੀ ਮੈਂ ਤਾਂ। ਹਾਂ
ਅੱਛਾ ਅੱਛਾ, ਮੈਂ ਕਿਹਾ ਕਿਤੇ ਗੇਟ ਦੀ ਗੱਲ ਕਰਦੇ ਹੋ।
ਨਹੀਂ, ਗੇਟ ਦੀ ਗੱਲ ਨਹੀਂ ਕਰ ਰਹੇ।
ਹਾਂ, ਆ ਭਾਈ ਆਪਣੀ ਨਿਗਾਹ ਮਾਰ ਲਓ, ਦੇਖ ਆਪਣਾ ਲੱਲਾ ਨਹੀਂ ਠੱਕਾ ਨਹੀਂ ਕਿਸੇ ਨਾਲ, ਮੇਰੇ ਕੱਲੇ ਦੇ ਨੇ
ਹੂੰ
ਅੱਛਾ
ਸਾਰੇ ਦਰਖਤਾਂ, ਵਾਹਣ ਆਪਣਾ ਸਾਰਾ,
ਅੱਛਾ,
ਪੱਕੀ ਪੱਕੀ ਗੱਲ ਹੋਵੇ ਕਿਤੇ ਅਸੀਂ ਉਦੋਂ ਬਾਅਦ ਪੱਟ ਲਈਏ, ਸਾਥੋਂ ਇੱਥੇ ਰਖਾਈ
ਪਰਾਂ ਬੰਨੇ ਵਾਲੇ ਚਲਾਈਓ।
ਹਾਂ, ਤੇ ਕੋਈ ਹੋਰ
ਜਾਣੇ ਇਹ
ਨਾ ਨਾ, ਐਵੇਂ ਦਿਖਾਈ
ਆ ਕੇ ਸਾਨੂੰ ਇੱਥੇ,
ਹੈਂ।
ਜਾਣ ਜੋ ਵਾਹਣ ਮੇਰਾ ਯਾਰ, ਕਿਸੇ ਦਾ ਲੱਲਾ ਖੱਖਾ ਹੀ ਨਹੀਂ ਹਾਂ, ਫਿਰ ਉਹੀ ਗੱਲਾਂ ਤੁਹਾਡੀਆਂ।
ਹਾਂ, ਸਾਨੂੰ ਟਿੰਗੜੇ ਨਾ ਕੋਈ ਆ ਕੇ, ਹਾਂ, ਕਿਤੇ ਆ ਕੇ ਸਾਨੂੰ ਕੋਈ ਕਹਿਣ ਲੱਗ ਜੇ ਤੇ।
ਨਾ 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 ਯਾਰ, ਤੁਹਾਡੀ ਕੋਈ ਬਾਪ ਨਹੀਂ ਝਾਕਦਾ, ਜੋ ਵਾਹਣ ਮੇਰਾ, ਦਰਖਤ ਮੇਰੇ।
ਦੇਖੀ ਬਾਬਾ ਗੰਦ ਪਿਆ ਇੱਥੇ ਕਿਤੇ ਝਾੜ
ਹਾਂ ਸੰਤ।
ਹੂੰ
ਗੰਦ ਗੰਦ ਕੁੱਤੇ ਤੁਰੇ ਫਿਰਦੇ
ਅੱਛਾ ਅੱਛਾ,
ਹੂੰ,
ਨਾ
ਮੈਂ ਕਿਹਾ ਕਿਤੇ ਨੀਕਰ ਚੋਂ ਜੀ ਕੁਛ।
ਨਹੀਂ,
ਨਿੱਕਰ ਚ ਗਈ।
ਚੱਲ ਚੱਲ ਦੇਖ ਭਾਈ,
ਹਾਂ, ਚੱਲ
ਆਹ ਟਾਹਲੀ ਤਾਂ ਕੋਈ ਤੇਰੀ ਰਾਤ ਬਰਾਤੇ ਉੱਤੋਂ ਵੱਢ ਕੇ ਲੈ ਗਿਆ ਬਾਬਾ ਓਏ।
ਇਹ ਤਾਂ ਨਾ ਯਾਰ ਮੁੰਡੇ ਆਏ ਸੀ ਤੇਰਾ ਨਾ ਸੜਕੇ ਖੜੇ ਤੋਂ, ਉਹ ਡਾਣਾ ਯਾਰ ਲੈ ਕੇ ਕਹਿੰਦੇ ਬਾਪੂ
ਹੂੰ ਅੱਛਾ,
ਦੇਖਾਂ ਚਾਚਾ ਓਏ।
ਪੇਂਟ ਕਰਾਂਗੇ।
ਖੜ ਜਾ ਖੜ ਜਾ ਖੜ ਜਾ, ਦੇਖ ਦੇਖ ਇੱਥੇ ਟੱਕ ਲਈ।
ਆਏ ਭਰਾਵਾ ਬਰਾਨ ਨਾ ਕਰੋ ਤੇ ਗੰਜੂ ਟੱਕ ਟੁੱਕ ਜੇ ਨਾ ਲਾਓ।
ਨਹੀਂ ਬਰਾਨ ਕਰਦੇ ਐ ਤਾਂ ਮਾੜਾ ਉਹ ਮਾੜਾ ਸ਼ੱਕ ਲਾ ਕੇ ਤਾਂ ਦੇਖਣ ਦੇ।
ਉਹ ਟਾਹਲੀ ਚੈੱਕ ਕਰਦੇ ਆ ਯਾਰ,
ਦੇਖ ਲਓ ਦੇਖ ਲਓ, ਐਂ ਤਾਂ ਯਾਰ ਚੀਜ਼ ਦੇਖਣੀ ਆ।
ਰਹਿਣ ਦੇ ਕੋਈ ਲਾਲ ਨਹੀਂ ਤਾਂ ਲਾਲ ਹੈ ਇਹ, ਲਾਲ ਨਹੀਂ ਬਾਬਾ,
ਐ ਤਾਂ ਨਹੀਂ, ਐ ਨਹੀਂ, ਲਾਲ ਤਾਂ ਨਹੀਂ ਹੈਗੀ, ਹੈ ਤਾਂ ਖੱਟੀ।
ਹੋਰ ਲਾਲ ਕਿਵੇਂ ਹੋਊ?
ਉਹ ਖੱਟੀ ਜੀ ਹੈ, ਊਂ ਲਾਲ
ਆਹ ਆਸਾਂ ਲਾਲ ਨਹੀਂ।
ਓਏ ਉੱਤੋਂ ਇਹ ਐਂ ਹੁੰਦਾ, ਵਿੱਚੋਂ ਨਿਕਲੂ, ਦੇਖੀ ਤੂੰ ਐ ਭੈਣ ਚੋਦ ਚਰੰਗ ਲਾਲ।
ਤਾਂ ਨਹੀਂ ਹੈਗੀ। ਅੱਛਾ,
ਤੂੰ ਇਹਦਾ ਡੰਡਾ ਯਾਰ, ਹੋਰ ਟਾਹਲੀ ਦਿਖਾ ਕੋਈ ਚੰਗੀ ਬਾਬਾ।
ਉਹ ਕੰਜਰ ਦਾ ਨਿਗਾਹ ਨਹੀਂ ਜਾਂਦੀ ਤਾਂ ਹੈ, ਤੂੰ ਵੱਡੀ ਟਾਹਲੀ ਕਿੱਥੋਂ ਜੱਫੇ ਚ ਹੀ ਆਉਂਦਾ ਪੋਰਾ ਦੇਗਾ।
ਚਲੋ
ਹਾਂ
ਨਾ
ਤੂੰ ਯਾਰ ਤੂੰ ਐਂ ਦੱਸ ਮੈਨੂੰ ਭਾਈ, ਕੱਲੇ ਕੱਲੇ ਦੱਸੀ ਚਲੋ ਬਿੰਦ ਨਾਲ, ਆ ਕਿੰਨੇ ਦੀ ਜੱਚਦੀ ਆ ਤੁਹਾਨੂੰ?
ਹਾਂ, ਇਹ 700 ਦੀ ਲਵਾਂਗੇ ਬਾਬਾ।
ਹਾਂ ਲੈ ਗਾਣੇ ਲਾ ਲਾ ਪਹਿਲਾਂ, ਸਾਲਾ 700 ਦੀ ਚੀਜ਼ ਆ ਇਹ ਯਾਰ।
ਕੀ 700 ਦੀ ਹੋਰ ਕਿੱਡੀ ਕਾ ਇਹ?
ਉਹ ਹੈ
ਗਮਦੂਰੇ ਤਾਂ ਐਵੇਂ ਮਰਿਆ, ਤੂੰ ਪੁਰਾਣਾ ਬੰਦਾ ਯਾਰ, ਤੂੰ ਸਹੀ ਸਹੀ ਭਾਈ ਦੱਸ ਦੇ।
ਉਹ ਇੰਨੇ ਕੁ ਦੀ ਹੈ, ਉਹ ਵਾਲੀ ਨਹੀਂ
ਲੈ ਬਸ
ਹੈਂ?
ਹੈਗੀ ਇਹ,
ਬਸ,
ਉਹ ਨਹੀਂ ਯਾਰ, ਐਂ ਤਾਂ ਹੁਣ ਭਾਵੇਂ ਨਹੀਂ।
ਇੰਨੇ ਕੁ ਦੀ ਹੈ।
ਇਹ ਤਾਂ ਮੇਰੇ ਤੋਂ ਚੱਲ ਪਹਿਲਾਂ ਬੜਾ ਕਰਦਾ ਰਿਹਾ ਹੈ।
ਹਾਂ ਹਾਂ, ਇੰਨੇ ਕੁ ਦੀ ਹੈ, ਜ਼ਿਆਦੇ ਨਹੀਂ ਹੈਗੀ।
ਉਹ ਬੜਾ ਤਾਂ ਕਰਦਾ ਰਿਹਾ ਸੋਨੀ।
ਉਹ ਇਹਨੂੰ ਵੀ ਨਾ ਮਾਰ ਗਰੀਬ ਬੰਦੇ ਨੂੰ, ਗਰੀਬ ਬੰਦਾ ਇਹ ਵੀ ਵਿਚਾਰਾ।
ਉਹ ਯਾਰ ਸਾਰੇ ਗਰੀਬ ਹੈ, ਫਿਰ ਕਰਕੇ ਖਾਣੀ ਪੈਂਦੀ ਆ ਸਾਰਿਆਂ ਨੂੰ।
ਚੱਲ ਉਹ ਨਹੀਂ, ਤੂੰ ਤਾਂ ਸਰਦਾਰ ਬੰਦਾ ਯਾਰ, ਤੂੰ ਤਾਂ ਹੈਂ।
ਨਹੀਂ ਫਿਰ ਹਿਸਾਬ ਨਾਲ ਤਾਂ ਹੋਵੇ ਨਾ ਮਾੜਾ ਜਿਹਾ।
ਹਾਂ, ਇਹ ਤਾਂ ਹਿਸਾਬ,
ਤੈਨੂੰ ਪਤਾ 700 ਤਾਂ ਉਹ ਲੱਕੜ ਹੀ ਹੋ ਰਹੀ ਆ ਯਾਰ।
ਇਹ ਤਾਂ ਗੱਲ ਹੈ ਖਰਾ।
5 ਕੁਆਟਰ ਦਾ ਭੈਣ ਚੋਦ ਦਾ ਛਗਾ
ਚਲੋ ਦੂਜੀ ਦੇਖ
ਚੱਲ
ਹੀ ਬਣ।
ਲੈ।
ਐਂ ਕਰ, ਜ਼ੋਰ ਮਾਰ ਕੇ ਯਾਰ 750 ਕਰ ਲੈ ਇਹਦਾ, ਬਸ ਕੰਮ ਨਿਬੜਿਆ।
ਨਾ ਨਾ 750 ਭੈਣ ਚੋਦ ਦਾ ਛਗਾ ਹੀ ਹੂ 2 ਕੁਆਂਟਲ ਦਾ ਯਾਰ।
ਫਿਰ ਤੂੰ ਨਹੀਂ ਦੇਣੀਆਂ, ਦੇਣ ਵਾਲੀ ਗੱਲ ਹੀ ਨਹੀਂ ਕਰਦਾ ਯਾਰ।
ਫਿਰ ਮਾਲ ਮੁੱਲ ਲਾਓ ਨਾ ਯਾਰ ਜਿਹੜਾ ਬਣ।
ਹੋਰ ਚੱਲ ਕਿੰਨੇ ਮੰਗਦਾ ਤੂੰ ਦੱਸ ਫਿਰ।
ਇਹ ਤੈਨੂੰ ਆ ਬਾਹਲਾ ਨਹੀਂ ਕਹਿੰਦਾ, 2700 ਰੁਪਏ ਦੀ ਟਾਹਲੀ ਤੈਨੂੰ ਛੱਡ
ਨਾ ਜੱਜਦੀ ਨਹੀਂ ਸਰ ਭਰਾਵਾ। ਆ ਜਾ
ਲੈ। ਫਿਰ ਜੱਜ ਨਹੀਂ
ਉਹ ਚੱਲ ਹੋਰ ਦੇਖ
ਆ ਜਾ ਗੁਰੀ, ਚੱਲ ਗਿਆ ਬਸ।
ਚੱਲ ਆ ਗਾਂ ਉਹ ਖਾ
ਲੈ, ਹੋਰ ਦੇਖ ਲੈਨੇ
ਹੈਂ,
ਦੇਖ ਤਾਂ ਲੈ ਯਾਰ, ਉਹ ਤੂੰ ਤਾਂ ਮੁਫਤ ਭਾਲਦੇ ਹੋ ਯਾਰ।
ਆ, ਹੋਰ ਦੇਖ ਲੈ।
ਮੁਫਤ ਵਾਲੀ ਕਿਹੜੀ ਗੱਲ ਆ ਯਾਰ?
ਤੇ ਆਹ ਪੇਡਾ ਪੇਡਾ ਆਹ ਇਹ ਆਪਣਾ
ਜੋ ਇਹ ਵਿਕੂ ਆ ਬਾਬਾ ਯਾਰ, ਸਿਆਣਾ ਬਹਿਣਾ ਉਹੀ ਗੱਲ ਤੇਰੀ।
ਕੰਜਰ ਦਾ ਤਾਂ ਭਰਤ ਪਈ ਸੀ, ਐਡਾ ਡੂੰਘਾ ਐਡਾ ਪੋਰਾ ਭੈਣ ਚੋਦ ਦਾ
ਹੋਰ ਆ ਡੂ ਅਸੀਂ ਇੱਥੇ ਜੜਾਂ 'ਚ ਮੱਥਾ ਮਾਰੀ ਚੱਲਾਂਗੇ।
ਹੈ ਤਾਂ ਡੂੰਘਾ ਤਾਂ ਹੈਗਾ, ਗੱਲ ਕਰੇ ਇਹ ਤਾਂ ਬਾਲਣ ਹੀ ਹੈ ਨਿਰਾ। ਚਲੋ ਕੋਈ ਨਹੀਂ, ਦੇਖ ਲਾਂਗੇ ਆਪਾਂ।
ਬਾਲਣ ਆ ਵਿੱਚ ਤਾਂ ਲੱਗੂ ਉਹਦਾ ਇਹਨੂੰ ਕੰਡਾ ਹੂ ਲੱਕੜ ਦਾ।
ਹਾਂ, ਦੇਖ ਲਾਂਗੇ ਆਪਾਂ। ਹਾਂ
ਲੈ ਗੁਰੀ ਉਰੇ ਕਰੀ।
ਆਹ ਦੇਖ, ਆਹ ਦੇਖ ਲੈ ਭੈਣ ਚੋਦ ਦੀ ਆਰੀ ਕੀ ਵੜਦੀ ਹੈ, ਦੇਖ ਲੈ ਆ ਖੜਕਾ ਕੇ
ਇਹ ਤਾਂ
ਨਾ
ਦੇਖ ਲੈ। ਆ ਦੇਖ,
ਥੋਥੀ ਹੈ ਯਾਰ,
ਥੋਥੀ ਨਹੀਂ ਹੈ ਕਿ, ਦੇਖ ਲੈ ਭਾਈ, ਦੇਖ ਲੈ।
ਥੋਥੀ ਥਾਥੀ ਨਹੀਂ ਹੈ।
ਥੋਥੀ ਹੈ।
ਤੂੰ ਵੇਖਣਾ ਯਾਰ, ਜੱਫੇ ਚ ਨਹੀਂ ਆਉਂਦੀ। ਲੈ ਜੱਫੇ ਹੱਥਾਂ 'ਚ ਸੰਨ ਰਹਿਣਾ ਮੂਹਰੇ, ਉਹ ਇਹਦਾ ਹੀ ਹੁੰਦਾ।
ਲੈ ਆ ਫਰਕ ਮੂਰੇ ਉਹ ਹੁੰਦਾ ਈ।
ਆ ਵੇਖਾ ਮੂਹਰੇ ਕਿੰਨਾ ਸੰਨ ਹੱਥ ਚ, ਜੱਫਾ ਚ ਨਹੀਂ ਆਉਂਦੀ ਹੈ।
ਲੈ ਇਹਦਾ ਮੁੱਲ ਦੱਸ ਦੇ ਫਿਰ।
ਇਹਦਾ ਤੂੰ ਐ ਲਾ ਲਾ ਛੰਗਾ ਹੋ ਗਿਆ 4 ਕੁਇੰਟਲ ਪੋਰਾ ਲਾ ਲਾ, ਪੋਰਾ ਲਾ ਲਾ।
ਹਾਂ, 4 ਕੁਇੰਟਲ ਕਾਹਦਾ ਚੰਗਾ ਹੋ ਗਿਆ?
ਤੂੰ ਐ ਮੰਨ ਵੀ ਤੈਨੂੰ ਯਾਰ ਇਹ ਬਾਹਲਾ ਨਹੀਂ ਮੈਂ ਕਰਦਾ, 5300 ਰੁਪਏ ਦੀ ਛੱਡ ਦੂੰ। ਛੰਗਾ ਮੇਰਾ ਪੋਰਾ ਛੋਟਾ
ਤੂੰ ਦਰਖਤ ਵੇਚਣੇ ਕਿ ਨਾ ਮੈਨੂੰ ਐ ਦੱਸ।
ਜੇ ਵੇਚਣ ਵਾਸਤੇ ਬੈਠਾ ਮੇਰਾ 2 ਘੰਟੇ ਹੋ ਗਏ ਡਿੱਕੀ ਜਾਂਦਾ ਯਾਰ। ਕਿ ਹੋਰ ਗੱਲ ਕਿਵੇਂ ਕਰਾਂ?
ਫਿਰ ਵੇਚਣ ਵਾਲੀ ਗੱਲ ਵੀ ਕਰ ਯਾਰ। 5300 ਦੀ ਹੈ ਇਹ ਟਾਹਲੀ।
ਅੱਛਾ ਮੁਫਤ ਛੱਡ ਦੇ ਫਿਰ ਖੁਸ਼ ਹੋ
ਮੁਫਤ ਵਾਲੀ, ਮੁਫਤ ਤਾਂ ਤੇਥੋਂ ਭਾਲਦੇ ਵੀ ਨਹੀਂ ਅਸੀਂ।
ਕਿ ਮੁਫਤ ਹੀ ਭਾਲੀਆਂ, ਹੋਰ ਮਾਲ ਮੁੱਲ ਤੈਨੂੰ ਮੰਗੀ ਜਾਂਦਾ ਯਾਰ ਕੋਈ ਬਾਹਲੇ
ਗੁਰੀ ਕਿੰਨੇ ਕਹਿਣਾ ਯਾਰ, ਤੂੰ ਦੱਸ ਦੇ ਫਿਰ।
ਇਹ ਤਾਂ ਬਾਹਲੇ ਮੰਗਦਾ ਪੈਸੇ।
ਨਹੀਂ। ਗਮਦੂਰ ਤੂੰ ਵੀ ਸਿਆਣਾ ਬੰਦਾ ਯਾਰ, ਹਿਸਾਬ ਨਾਲ
ਹਾਂ, ਮੈਂ ਤਾਂ ਤੈਨੂੰ ਹਿਸਾਬ ਨਾਲ ਆਖੀ ਜਾਂਦਾ, ਮੈਂ ਤਾਂ ਤੈਨੂੰ ਹਿਸਾਬ ਲਾ ਲਓ ਬਸ ਆਪਦਾ ਤੇ
ਇਹ ਤੈਨੂੰ ਜ਼ੋਰ
ਤੂੰ ਐਂ ਲਾ ਲੈ।
ਵਿਕ ਜਾਣੀ ਆ।
ਖੜ ਜਾ,
ਇਹ ਆ ਵੇਖੀ ਭੈਣ ਚੋਦਾ ਮੇਰੇ ਫਾਂ ਜਿੱਡਾ ਪੋਰਾ ਲੈ,
ਜ਼ੋਰ ਮਾਰ ਕੇ ਲੈ ਤੈਨੂੰ ਰੇਟ ਦੱਸਦਾ ਬਾਬਾ ਇਹਦਾ 1700 ਦੀ ਹੈ।
ਦੱਸ ਦਿਓ ਨਾ ਭਾਈ। ਜੱਜ 1700 ਦੀ ਕਮਲਾ ਹੋਇਆ ਕਿਤੇ ਯਾਰ।
ਫਿਰ ਲੈਂਦੀ ਨਹੀਂ ਯਾਰ ਅਸੀਂ।
ਫਿਰ ਤੂੰ ਐ ਨਹੀਂ ਗੱਲ ਹੁੰਦੀ, ਇਹ ਮੁਫਤ ਚੀਜ਼ਾਂ ਦਾ ਰੁਪਈਏ ਤਾਂ ਲੱਗਦੇ ਨੇ।
ਹਾਂ,
ਜੇ ਤੂੰ ਆਖੇ ਵੀ ਟਰਾਲੀ ਭਰ ਕੇ ਹੀ ਲੈ ਜਾਏ, ਕੌਣ ਦਿੰਦਾ?
ਉਹ ਯਾਰ ਸਾਨੂੰ ਉਹ ਲੇਬਰ ਵੀ ਪਊ, ਦਿਹਾੜੀਏ ਵੀ ਲਾਉਣੇ ਪੈਣਗੇ ਯਾਰ, ਉਹੀ ਗੱਲ ਤੇਰੀ। ਤੂੰ ਤਾਂ ਆਪਦਾ ਦੇਖ ਲੈਣਾ ਹਿਸਾਬ ਕਿਤਾਬ।
ਉਹ ਤਾਂ ਤੇਰੀ ਗੱਲ ਮੰਨੀ। ਗਮਦੂਰ ਤੂੰ ਦੱਸ ਯਾਰ,
ਮੈਂ ਤਾਂ ਇਹੀ ਕਹਿਣਾ ਵੀ ਦੇਖ ਲਓ ਭਾਈ ਜਿੰਨਾ ਕੁ ਹੈਗਾ।
ਨਹੀਂ ਮਾੜਾ ਖਿੱਚ ਕੇ ਲਾ ਮਾੜਾ ਜਿਹਾ।
ਖਿੱਚ ਕੇ ਤਾਂ ਬਸ ਜਿੰਨੇ ਕਹੇ ਕਹਿੰਦਾ, ਕੋਈ ਹੋਰ 2 ਰੁਪਈਏ ਵੱਧ ਦੇ ਦਾਂਗੇ ਅਸੀਂ।
ਨਹੀਂ 2 ਰੁਪਏ ਦੇਣ ਲੈਣ ਵਾਲੀ ਗੱਲ ਕਰ ਯਾਰ।
ਬਸ
ਆ ਤੂੰ ਐਂ ਕਰ, ਬਸ
ਹਾਂ
ਦੇਣ ਲੈਣ ਵਾਲੀ ਇਹੀ ਗੱਲ ਆ।
ਬੋਲੀ ਨਾ ਵੱਧ, 2000 ਚੱਕ ਬਸ।
ਹਾਂ, ਨਾ ਨਾ 2000 ਵਾਲੀ ਕਿਹੜੀ ਗੱਲ ਆ ਕਮਲਾ, 2000 ਦਾ ਤਾਂ ਮੈਂ ਛੰਗਾ ਹੀ ਵੇਚੂ, ਨਾਲ ਮੇਰਾ ਦਰਖਤ ਖੜਾ ਰਹੂ।
ਫਿਰ ਲੈਂਦੀ ਨਹੀਂ ਯਾਰ ਅਸੀਂ ਤਾਂ।
ਲੈਂਦੇ ਨਹੀਂ ਫਿਰ ਮੈਂ ਕੀ ਧੱਕੇ ਨਾਲ ਦਿੰਦਾ
ਚੱਲੀਏ ਗੁਰੀ।
ਚੱਲ ਦੇਖ ਲੈਨੇ ਆਂ, ਹੋਰ ਦੇਖ ਲੈ ਦਰਖਤ।
ਆ? ਸਾਰੇ ਆਪਣੇ ਜਾਂ ਤੂੰ ਜਿਹੜਾ ਜੱਚਦਾ ਉਹ ਪੱਟ ਲੋ, ਨਿਗਾਹ ਮਾਰ ਲੋ।
ਹਾਂ, ਦੇਖ ਲੈ, ਹੋਰ ਦੇਖ ਲੈ।
ਆ ਤੁਸੀਂ ਤਾਂ ਕਬਾੜ ਕੇ ਬੰਦੇ, ਤੁਸੀਂ ਆਪਦਾ ਭਾਅ ਦੇਖਣਾ।
ਕੁਵਾੜੀਏ ਕਿਵੇਂ?
ਹੋਰ ਹੁਣ ਭੈਣ ਦੀ ਫੁੱਦੀ ਸਾਗ ਮਾਰ ਲਓਗੇ ਤੁਸੀਂ ਸੰਗਾ ਵਾਲੇ ਨੂੰ। ਲੈ ਲਓ ਜਿਹੜਾ 4 ਕੁਇੰਟਲ ਲੈਣਾ ਧੂਈ ਪਾਉਣ ਨੂੰ। ਹੋਰ ਭੈਣ ਦੀ ਫੁੱਦੀ ਫੱਟ ਕਢਾ ਕੇ ਵੀ।
ਐ ਨਾ ਕਹਿ ਤੂੰ, ਬਾਹਰ ਕਰਦੇ ਨੂੰ ਸਾਨੂੰ 20 ਸਾਲ ਹੋ ਗਏ।
ਹਾਂ
ਹਾਂ ਹਾਂ
ਵਾਹ ਤੇਰੇ, ਮੈਂ ਭੈਣ ਚੋਦਾ ਤੂੰ ਐ ਲਾ ਲਾ ਵੀ ਸੰਨ 93 ਦੀ ਗੱਲ ਹੋਊ ਖਾਣੀ।
ਹੂੰ
ਠੇਕੇਦਾਰ ਹੁੰਦਾ ਜੀਵਨ ਮੇਰੇ ਨਾਲ, ਅਸੀਂ ਬਹੁਤ ਉਹਦਾ ਦਰਖਤ ਲਾ ਲਾ ਨਾ ਮੁੱਲ ਲੈ ਖਰੀਦੇ ਉਦੋਂ।
ਹੂੰ ਅੱਛਾ।
ਤੂੰ ਐ ਲਾ ਲਾ ਵੀ ਭੈਣ ਚੋਦਾ 350 ਨੂੰ 300 ਨੂੰ ਲੱਕੜ ਹੁੰਦੀ, ਪੁੱਛਦੇ ਹੀ ਨਹੀਂ ਸੀ ਕੋਈ।
ਹੂੰ ਹਾਂ ਹਾਂ,
ਐਡੀਆਂ ਦੀਆਂ ਟਾਹਲੀਆਂ ਰੁਪਈਆ ਉਦੋਂ ਤਾਂ ਮੇਰੇ ਨਾਲ ਬਗਿਆੜ ਪੈ ਗਿਆ, ਰੁਪਈਆ ਬੜਾ ਨਾ ਨਾਮਾ ਵੱਢਿਆ ਸੀ ਉਦੋਂ।
ਤੂੰ ਵੀ ਬਣਾ ਕਰਤੀ।
ਲੈ ਵਾਹ ਤੇਰੇ, ਮੈਂ ਪੁਰਾਣਾ ਖੜਿਆ ਠੇਕੇ ਲੈਂਦਾ ਸੀ ਮੈਂ।
ਹਾਂ, ਐਡਾ ਸਰਦਾਰ ਹੋ ਕੇ ਬਾਹਰ ਹੀ ਕਰਦਾ ਰਿਹਾ।
ਹਾਂ,
ਕਿਉਂ ਮਾੜੀ ਗੱਲ ਹੈ ਲੈ, ਕੰਮ ਤਾਂ ਕਰਨਾ ਹੀ ਆ।
ਚੱਲ ਹੋਰ ਦੇਖ।
ਗੱਲ ਕਰੋ, ਠੇਕੇਦਾਰ ਮੇਰੇ ਨਾਲ ਵਿਗੜ ਗਿਆ, ਫਿਰ ਮੈਂ ਛੱਡ ਗਿਆ ਕੰਮ।
ਅੱਛਾ।
ਮੈਨੂੰ ਕੱਲੀ ਕੱਲੀ ਚੀਜ਼ ਅੱਖਾਂ ਨਾਲ ਤੋਲ ਦਿੰਦਾ ਮੈਂ ਵੀ ਇੰਨੇ ਦੀ ਆ।
ਹੂੰ,
ਆਹ ਕਿੱਕਰ ਜੀ ਦਾ ਬਾਬਾ ਘੁਣਾ ਲੱਗ ਰਿਹਾ ਓਏ।
ਨਾ ਇਹ ਤਾਂ ਉੱਤੋਂ ਤੋਂ ਮਿੱਟੀ ਲੱਗੀ ਨੀ, ਜਦੋਂ ਪਾਣੀ ਆਇਆ ਮਿੱਟੀ ਜੀ ਲੱਗੀ ਆ, ਵਿੱਚੋਂ ਨਾ ਪਈ ਆ ਲਾਲ ਸੂਹੀ।
ਹਾਂ, ਡਿੱਗਣ ਵਾਲੀ ਤਾਂ ਹੋ ਰਹੀ ਹੈ ਯਾਰ, ਉਹੀ ਮਾਰੀ ਜਾਂਦਾ।
ਆਏ ਡਿੱਗਣ ਵਾਲੀ ਕਿਵੇਂ ਹੋ ਤੂੰ ਖੜਕਾ ਕੇ ਤਾਂ ਦੇਖ ਯਾਰ।
ਬਾ ਇਹਦਾ ਖੜਕਾ ਕੀ ਦੇਖਣਾ, ਦਿਸੀ ਜਾਂਦੀ ਆ, ਦਿਸੀ ਜਾਂਦੀ ਆ ਤਾਂ।
ਆ ਹੈ
ਇਹਦਾ ਮਿੱਟੀ ਹੈ ਨਿਰੀ ਯਾਰ।
ਓਏ ਨਹੀਂ ਗਬਦੂਰੇ ਤਾਂ ਪਾਣੀ ਲੱਗਾ ਯਾਰ ਰੇਤਾ।
ਅੱਛਾ, ਥੱਲੇ ਵਿੱਚੋਂ ਇਹਦਾ ਬਾਲਣ ਦੇ ਭਾਅ ਦੀ ਹੈ।
ਇਹਦਾ ਬਾਲਣ ਦੇ।
ਯਾਰ ਤੁਸੀਂ ਮੈਂ ਜਵਾਬ ਆਈ ਜੀ, ਮੈਨੂੰ ਆਹ ਸਾਰੇ ਗਿਣ ਲਓ, ਮੈਨੂੰ ਤਾਂ ਇੱਕੋ ਹੀ ਦੱਸ ਦਿਓ ਵੀ ਤਾਇਆ ਇੰਨੇ ਦੇਵਾਂ।
ਹੂੰ ਲੈ ਸਾਰੇ ਤੈਨੂੰ ਦੱਸ ਦੇਣਾ, ਖੜ ਜਾ।
ਸਾਰੇ ਗਿਣ ਲਾ ਤੇ ਨਿਗਾਹ ਮਾਰ ਲਓ
1 2, ਉਹ ਸਪੈਦਾ ਇਹ ਵੀ ਦੇਣਾ।
ਆ ਸਾਰੇ ਸਾਰੇ ਵਿੱਚੇ।
3 4 5 6 7 8
ਮੈਂ ਦੱਸ 17 ਨੇ ਯਾਰ,
9।
17 ਨੇ, 17 ਨੇ।
17 ਨੇ ਮੁੱਬੀ ਸੌਦਾ ਹੀ ਮਾਰ ਦੇ ਲੈ।
ਅੱਛਾ, ਮੂੰਹ ਵੀ ਮਾਰ ਲੈ, ਚੱਲ ਫਿਰ ਸੌਦਾ।
ਨਹੀਂ ਬਾਬਾ ਘੱਟ ਹੈ, 17 ਨਹੀਂ ਹੈਗੇ।
ਹੈਂ ਉਹ ਚਪੇਡੇ ਵਿੱਚ ਚਪੇਡੇ ਆ ਗਏ ਦੋ।
ਪੇਡਾ ਤਾਂ ਅਸੀਂ ਲਾਉਂਦੇ ਹੀ ਨਹੀਂ ਵਿੱਚ।
ਚਲੋ ਤੁਹਾਡੀ ਸਲਾਹ ਫਿਰ, ਆਪਾਂ ਤਾਂ ਨਹੀਂ।
ਇਹ ਤਾਂ ਸਾਰੇ 14 ਕੁ ਦਰਖਤ ਬਣਦੇ ਆ।
ਚੱਲ 14 ਲਾ ਲੈ, ਮਾਲ ਮੁੱਲ ਲਾ ਦਿਓ ਇੱਕੋ ਹੀ।
ਇਹਦਾ ਮਾਲ ਮੁੱਲ ਦੋ ਵੱਡੀਆਂ ਟਾਹਲੀਆਂ ਉਹ ਸੀਗੀਆਂ।
ਗਿਣ ਲਾ ਦੇ ਭਰਾਵਾ, ਫਿਰ ਬਿੱਦਕ ਨੂੰ ਆਖੀ ਜਾਵੇਂ।
ਇਹਦਾ ਬਾਬਾ ਤੈਨੂੰ ਦੱਸਾਂ, ਗੱਲੀ ਦੱਸ
ਉਹ ਕਿਵੇਂ ਆ ਚੰਦ?
ਹੈਂ
ਇਹਦਾ ਰੁਪਈਆ ਤੈਨੂੰ।
ਉਹ ਕਿਵੇਂ ਆ?
ਵਧੀਆ ਕਿਵੇਂ bant, ਕੀ ਬਣਾਉਂਦਾ ਫਿਰਦਾ ਓਏ?
ਠੀਕ ਐ। ਮੈਂ ਤਾਂ ਕਣਕ ਦੇਖ ਕੇ ਆਇਆ, ਕੀ ਬਣਾਈ ਜਾਂਦੇ ਹੋ?
ਕੁਛ ਨਹੀਂ ਜਾ ਰਿਹਾ ਤਾਂ ਨਾ, ਮੁੰਡੇ ਆਏ ਸੀ ਬਾਹਰੋਂ, ਇਹ ਕਹਿੰਦੇ ਤਾਂ ਦਵਾਈ ਜੀ ਬਣਾਉਣੀ, ਇੱਕ ਤਾਂ ਗੂੰਦ ਜੀ ਲਾਉਂਦੇ ਸੀ, ਇੱਕ ਗਿੱਦੜ ਪੀੜੀ ਭਾਲਦੇ ਸੀ ਵਿਚਾਰੇ।
ਅੱਛਾ। ਹਾਂ। ਅੱਛਾ।
ਹਾਂ, ਇਹਨਾਂ ਨੇ ਕੋਈ ਦਵਾਈ ਦੂਈ ਬਣਾਉਣੀ ਆ।
ਅੱਛਾ।
ਮੈਂ ਕਿਹਾ ਭਾਈ ਆਪਣੇ ਦੇਖ ਲੋ ਖੜੇ ਆ ਦਰਖਤ।
ਬਾਬਾ ਗੱਪ ਜਮਾ ਨਹੀਂ ਮਾਰਦੇ, ਇਹਦਾ ਦਰਖਤਾਂ ਦਾ ਸੌਦਾ ਕਰਦੇ ਆਂ ਅਸੀਂ।
ਅੱਛਾ, ਕਿਹੜੇ ਦਰਖਤਾਂ ਦਾ?
ਆਹ ਜਿਹੜੇ ਖੜੇ ਆ,
ਕਾਹਨੂੰ ਕਰਦਾ ਸੌਦਾ, ਇਹਦਾ ਗੂੰਦ ਲਾਉਂਦੇ ਆ ਵਿਚਾਰੇ ਯਾਰ।
ਇਹਦਾ ਦਰਖਤਾਂ 'ਚ ਕੀ ਹੈ?
ਇਹ ਤਾਂ ਕਹਿੰਦਾ ਮੇਰੇ ਆ, ਫਿਰ ਕਰਾਤੀ ਨੇ ਬਾਬਾ ਯਾਰ ਉਹੀ ਗੱਲ ਆ।
ਤੇ ਇਹਦੇ ਘਰ ਕਿਵੇਂ ਬਣ ਗਿਆ ਦਰਖਤ?
ਮੈਂ ਕਦੋਂ ਕਿਹਾ ਯਾਰ ਮੇਰੇ, ਮੈਂ ਤੁਹਾਨੂੰ
ਆਖਿਆ ਨੀ ਤੂੰ
ਹਾਂ
ਤੂੰ ਤਾਂ ਕਹਿੰਦਾ ਗੂੰਦ ਲਾਉਣੀ ਆ ਯਾਰ।
ਤੇ ਫਿਰ ਲਾਂਭਾ ਦਵਾਏਗਾ ਯਾਰ, ਉਹੀ ਗੱਲ
ਹਾਂ,
ਨਾ ਨਾ,
ਤੇਰੀ। ਹਾਂ,
ਇਹਦਾ ਕੁਛ ਨਹੀਂ, ਸਾਂਝੇ ਆ ਦਰਖਤ,
ਲਾਂਭੇ ਵਾਲੀ ਗੱਲ ਕਰੇਗਾ।
ਕਿਹੜੇ ਕਿਹੜੇ ਸਾਂਝੇ ਤੇਰੇ ਪਿਓ ਵਾਲੇ?
ਕਿਤੇ ਪੰਗਾ ਲੈ ਲਓ। ਹੋਰ ਹੁਣ ਤੇਰਾ ਕੀ ਇੱਥੇ?
ਸੋ ਦਰਖਤ ਮੇਰੇ ਬਣ ਛੱਡ ਐਵੇਂ ਯਾਰ ਇਹਦਾ
ਇਹ ਤੁਸੀਂ ਆਪਸ ਵਿੱਚ ਦੇਖੋ, ਤੂੰ
ਇਹ ਤਾਂ ਐਵੇਂ ਭੈਣ ਜਾਂਦਾ, ਸਾਰੇ ਘਰਾਂ ਦੇ ਸਾਂਝੇ ਦਰਖਤ ਹੈ।
ਇਹਨੇ ਕਿਵੇਂ ਬਣ ਗਿਆ ਯਾਰ?
ਹਾਂ, ਕਾਹਦਾ
ਮਾਲਕ ਮੈਂ ਐਵੇਂ ਮਰੀ ਜਾਂਦਾ
ਤੇ ਮਾਲਕ ਮੈਂ
ਮਾਲਕ ਹੈ ਤੂੰ?
ਯਾਰ,
ਫਿਰ ਦੇ,
ਹਾਂ, ਮੈਂ ਤਾਂ ਟਾਹਣੀ ਨਹੀਂ ਵੱਢਣ ਦਿੰਦਾ ਦੇ।
ਤੇ ਅੱਖ ਵਿੱਚ ਹੀ ਜਾਣਾ ਜਦੋਂ ਯਾਰ। ਤੁਹਾਨੂੰ ਇਹਨਾਂ ਨੂੰ ਦੱਸਣ ਦੀ ਕੀ ਲੋੜ ਆ?
ਉਹਨੇ ਵੱਢਣ ਹੀ ਨਹੀਂ ਦੇਣਾ ਸਾਨੂੰ।
ਤੁਸੀਂ ਜਾਓ ਯਾਰ, ਆਦੇ ਘਰ ਨੂੰ ਜਾਓ ਕੋਈ ਗੱਲ।
ਤੁਹਾਨੂੰ ਦੱਸਣ ਦੀ ਲੋੜ ਕੀ ਆ? ਐਵੇਂ ਜਾਓ ਘਰ ਨੂੰ, ਮੈਂ
ਯਾਰ ਘਰ ਨੂੰ ਕਿਉਂ ਯਾਰ,
ਹਾਂ, ਐਂ ਕਿਵੇਂ ਵੇਚੇਂਗਾ?
ਉਹਦੇ ਵੇਚੂਗਾ ਯਾਰ। ਲੈ ਘਰ ਨੂੰ ਜਾਓ
ਇਹ ਤੁਸੀਂ ਆਪਸ ਵਿੱਚ ਦੇਖੋ ਦਰਖਤਾਂ
ਹਾਂ,
ਉਹ ਇਹਨੂੰ ਤਾਂ 20 ਦਿਨ ਹੋ ਗਏ ਸਾਨੂੰ ਕਹਿੰਦੇ ਨੂੰ ਵੀ,
ਦਾ ਵੇਚਣ ਵੇਚਣ ਵਾਲਾ।
ਐਵੇਂ ਭੈਣ ਜਾਂਦਾ।
ਹਾਂ 20 ਦਿਨ ਹੋ ਗਏ ਸਾਨੂੰ ਕਹਿੰਦੇ ਨੂੰ ਕਿ ਦਰਖਤ ਦਵਾਈ
ਹਾਂ, ਨਾ ਨਾ, ਜਾਓ
ਭਾਈ
ਦਰਖਤ।
ਆਦੇ ਘਰ।
ਮੇਰੇ ਯਾਰ। ਓਏ ਇਹਦੇ ਦਿਮਾਗ ਤੇ ਲੋੜ ਹੈ ਤਾਂ ਐਂ ਡਲੇ ਮਾਰਨ ਲੱਗੀ, ਇਹਦੀ ਗੱਲ ਨਾ ਮੰਨੂ।
ਉਹ ਚੱਲ ਓਏ ਫਿਰ ਚੱਲ ਗਏ
ਕਿਉਂ
ਤੇ ਹੋਰ ਲੋੜ ਹੈ
ਪਾਲੇ, ਉਹ
ਐਵੇਂ ਭੈਣ
ਰੇ।
ਪਾਲੇ ਚੱਲ
ਜਾਂਦਾ?
ਕੋਈ ਨੀ ਕੋਈ ਨੀ,
ਭਾਈ।
ਖੜ ਜਾ ਯਾਰ।
ਤੂੰ ਦਵਾਈ ਦਵਾ ਕੇ ਲਿਆਵਾਂਗੇ ਤੈਨੂੰ ਚੰਗਾ। ਇਹ ਦਵਾਈ ਦਵਾ ਕੇ ਲਿਆਵਾਂਗੇ।
ਅੱਛਾ ਦਵਾਈ ਦਵਾ ਲਿਆਈ
ਕਾਹਦੀ ਦਵਾਈ?
ਇਹਨੇ ਦੱਸਿਆ ਪਤਾ ਨਹੀਂ ਤਨੌਲੇ ਦਿੰਦੇ ਆ।
ਭਾਈ। ਹਾਂ ਹਾਂ ਧਨੌਲੇ ਦਿੰਦੇ ਨੇ
ਹਾਂ ਦਵਾਈ ਦਵਾ
ਸ਼ੇਰਾ ਜਾਓ, ਇਹ ਤਾਂ ਐਵੇਂ ਸਾਡੇ ਸਾਂਝੇ ਦਰਖਤ ਹੈ।
ਦਵਾਈ ਤਾਂ।
ਕੋਈ ਸਾਂਝੇ ਕਾਹਦੇ ਯਾਰ ਫੇਰ
ਤੇਰਾ ਯਾਰ ਇੱਥੇ ਕੀ ਹੈ?
ਫਿਰ
ਜੇ ਦਰਖਤ ਮੇਰੇ ਆ ਯਾਰ।
ਕਾਹਦੇ ਆ ਤੇਰੇ?
ਕਿਉਂ ਰੌਲਾ ਪਈਆਂ, ਦੂਜੇ ਘਰਾਂ ਨੂੰ ਪਤਾ ਲੱਗ ਜੂ।
ਲੱਗ ਜੇ ਫਿਰ।
ਅੱਧੇ ਦੇ ਨੂੰ, ਅੱਧੇ ਦੇ ਨੂੰ।
ਨਾ ਨਾ ਸ਼ੇਰਾ ਜਾਓ, ਇੱਥੇ ਲੜਾਈ ਹੈ।
ਓਏ ਮੇਰੇ ਆ ਯਾਰ, ਇਹਦੇ ਦਿਮਾਗ ਤੇ ਲੋੜ ਆ ਯਾਰ।
ਤੁਸੀਂ ਇਹ ਓਏ ਤੁਸੀਂ ਇਹ ਹਾਂ
ਓਏ ਮੇਰੀ ਗੱਲ ਸੁਣ ਸ਼ੇਰਾ, ਇਹਦਾ ਠੱਗੀਆਂ ਤੇ ਕੰਮ ਹੋ ਰਿਹਾ। 10-20 ਹਜ਼ਾਰ ਐਵੇਂ ਨਾ ਫੜਾ ਦੇ, ਇੱਥੇ ਦਰਖਤ ਨਹੀਂ ਤੁਹਾਨੂੰ ਕਿਸੇ ਨੇ ਪੱਟਣ ਦੇਣੇ।
ਨਾ ਪੈਸੇ ਨਹੀਂ ਅਸੀਂ ਦਿੰਦੇ, ਪੈਸੇ ਤਾਂ ਬਾਅਦ ਚ
ਹਾਂ
ਹਾਂ ਪੈਸੇ ਨਹੀਂ
ਦੇਵਾਂਗੇ ਪੈਸੇ।
ਓ ਯਾਰ ਇਹਦਾ
ਦਿੰਦੇ, ਪੈਸੇ ਕਿੱਥੇ
ਹਾਂ
ਲੱਲਾ ਖੱਖੀ ਨੇ, ਇਹਦੇ
ਦਿੰਦੇ ਆ?
ਯਾਰ
ਹਾਂ,
ਹਾਂ
ਦਿਮਾਗ ਤੇ ਲੋੜ ਆ ਯਾਰ।
ਬਾਬਾ ਤੂੰ ਆਪ ਦੇਖ ਫਿਰ, ਤੂੰ ਤਾਂ ਕਹਿੰਦਾ ਮੇਰੇ ਆ।
ਉਹੀ ਲੱਗੇ ਕਿ ਅਸੀਂ ਠੱਗੀ ਮਾਰ ਕੇ ਸਾਡੇ ਨਾਲ ਯਾਰ।
ਤੁਹਾਨੂੰ ਦਰਖਤ ਨਹੀਂ ਕਿਸੇ ਨੇ ਪੱਟਣ ਦੇਣੇ, ਲੈ ਕੇ ਖਾ ਜੂ ਪੈਸੇ।
ਹੈਂ ਅੱਛਾ
ਬਾਬਾ
ਓਏ ਮੀ
ਹਾਂ,
ਹਾਂ
ਖਾਜੂ ਯਾਰ,
ਅੱਗੇ ਦੋ ਤਿੰਨ ਮੁੱਛ ਤੇ ਨੇ।
ਕਿਹੜੇ ਮੁੱਛ ਤੇ ਯਾਰ ਐਵੇਂ ਮਰੀ
ਹਾਂ
ਸਾਨੂੰ ਇਹਨੇ ਫੋਨ ਕੀਤਾ, ਕਹਿੰਦਾ ਆਹ 17 ਨਾਗ, 17 ਨਾਗ ਆ ਕਹਿੰਦਾ, ਇਹ ਕਹਿੰਦਾ ਮੇਰੇ ਹੀ ਹੈ।
ਹਾਂ, ਅੱਛਾ, ਐਵੇਂ ਆ ਤੇ।
ਯਾਰ। ਤੂੰ ਇੱਥੇ ਜਵਾਨਾ ਮਾਰਾ, ਤੇਰੀ ਕਿੱਕਰ ਦਾ ਰੁਪਿਆ 2500 ਤੇਰੀ ਜੇਬ ਚ ਪਾ ਦੂੰ, ਬਸ ਗੱਲ ਨਿਬੜੀ ਤੇਰੇ।
ਹਾਂ, ਕਿਉਂ ਕਿ ਕਿੱਕਰ ਚ ਸਾਰੇ ਸਾਂਝੇ ਐ?
ਉਹ ਸਾਰੇ ਕਿਵੇਂ ਬਣ ਗਏ ਯਾਰ ਜਦੋਂ ਸਾਡੀ ਬੱਟ ਤੇ
ਹਾਂ, ਇਹ ਸਾਰਾ ਸਾਂਝਾ ਛੱਡਿਆ ਹੋਇਆ ਛੇਰਾ ਬਣ, ਤਾਂ ਹੀ ਤਾਂ ਇਹ ਵਾਹਿਆ ਨਹੀਂ ਕਿਸੇ ਨੇ।
ਤੇ ਇਹ ਤਾਂ ਹਾਂ ਇਹ ਤਾਂ ਸਾਰਿਆਂ ਦਾ ਸੌਦਾ ਕਰੀ ਜਾਂਦਾ, ਸਾਰਿਆਂ ਦਾ ਕਰਾਈ ਜਾਂਦਾ ਸੌਦਾ।
ਆਹ ਕਰੀ ਜਾਂਦਾ ਸਾਰਿਆਂ ਦਾ।
ਕਾਹਨੂੰ ਤਾਂ ਗਿੱਦੜ ਪੀੜੀ ਭਾਲਦੇ ਯਾਰ।
ਇਹਦੀਆਂ ਹਾਂ ਦੋ ਟਾਹਲੀਆਂ ਨੇ ਉਹ ਸਿਰੇ ਤੇ ਜਮਾ,
ਹਾਂ
ਅੱਛਾ
ਉਹ ਵੇਚਦਾ ਤਾਂ ਲੈ ਲਓ।
ਕਾਹਨੂੰ ਸਾਰੇ ਆਪਣੇ ਇਹਦੇ ਦਿਮਾਗ ਤੇ ਲੋੜ ਆ ਵਿਚਾਰੇ ਦੇ, ਨਹੀਂ ਪਤਾ ਲੱਗਦਾ ਇਹਨੂੰ।
ਹਾਂ,
ਤੇ ਫਿਰ ਦਿਖਾ ਯਾਰ ਜੇ ਆਪਣੇ ਆ,
ਕਾਹਦੇ ਨਾਲ ਲੋੜਾ ਸਾਲਾ ਲੋੜਦਾ।
ਉਹ ਇਹਦੀ ਦਵਾਈ ਚੱਲੀ ਤਨੌਲਿਓਂ,
ਹਾਂ,
ਮੈਨੂੰ ਨਹੀਂ ਪਤਾ ਫਿਰ ਇਹ ਗੱਲ ਦਾ।
ਹੋਰ ਇਹ ਤਾਂ ਨਹੀਂ ਪਰ ਢਲੇ ਮਾਰਨ ਲੱਗ।
ਜਾਓ ਜਾਓ ਸ਼ੇਰਾ ਤੁਸੀਂ।
ਫਿਰ ਅਸੀਂ ਹਾਂ
ਉਹ ਚੱਲੋ ਪਾਲੇ ਕਿਤੇ
ਕਾਹਨੂੰ ਯਾਰ। ਉਹ ਤੁਸੀਂ
ਉਹ ਖੜ ਜਾ,
ਖੁੰਡੇ ਨਾ ਖਾਲੀ ਕਿਤੇ, ਮੈਂ
ਮੇਰੀ ਗੱਲ ਮੰਨੋ ਯਾਰ,
ਖੜ ਜਾ,
ਤੈਨੂੰ ਦੱਸਾਂ।
ਐਵੇਂ
ਉਹ ਖੜ ਜਾ ਗਮਦੂਰ।
ਹਾਂ
ਐਵੇਂ ਮਰੀਆਂ ਤੁਸੀਂ ਭਾ ਲਾਓ ਯਾਰ, ਭਾ
ਹਾਂ
ਅੱਛਾ
ਲਾਓ ਯਾਰ, ਦਰਖਤ ਵੇਚ ਲੈਂਦੇ ਤੁਸੀਂ।
ਕਾਹਦਾ ਭਾ ਲਓ? ਐ ਕਿਵੇਂ ਵੇਚ ਲੈਣ ਦੇ?
ਬਾਬਾ 14 ਦਰਖਤ ਹੈ, ਰੁਪਈਆ ਤੈਨੂੰ 20,000 ਦਿੰਨੇ ਬਸ।
ਇਹਦੇ ਗਮਦੂਰ ਐਂ ਕਰਿਓ,
ਹਾਂ ਹਾਂ
ਹਾਂ
ਰਾਤ ਨੂੰ ਪੱਟ ਕੇ ਲਈ।
ਐ ਕਿਵੇਂ ਲੈ ਜਾਓ ਰਾਤ ਨੂੰ?
ਰਾਤ ਨੂੰ ਲੈ ਜਾਂਗੇ ਪੱਟ ਕੇ
ਨਾ
ਓਏ ਦਿਨੇ ਕਹਿੰਦੇ ਸਾਨੂੰ ਇਹ ਹੋਆ
ਅਸੀਂ ਤਾਂ ਰਾਤ।
ਨਾ ਨਾ ਸ਼ੇਰਾ, ਇੱਥੇ ਦਰਖਤ ਨਹੀਂ ਮੈਂ ਪੱਟਣ ਦਿੰਦਾ ਤੁਹਾਨੂੰ।
ਟ੍ਰੈਫਿਕ ਵਾਲੀ ਆ ਟ੍ਰੈਫਿਕ।
ਦੇਖ ਫਿੱਟ ਰੁਪਈਆ 20,000 ਦਿੰਨੇ ਆ।
ਤੂੰ ਐਂ ਕਰ
ਹਾਂ
ਹੈਂ
ਨਾ, ਤੇਰੀ ਨਾ ਮੇਰੀ ਚੇਈ ਚ ਨਿਬੜ ਗਈ, ਰਾਤ ਨੂੰ ਪੱਟ
ਕਾਹਦੀ ਨਿਬੜ ਗਈ?
ਨਾ ਨਾ ਤੇ ਹੈ
ਨਾ ਐ ਕਿਵੇਂ ਨਿਬੜ
ਨਿਬੜ ਗਈ ਯਾਰ। ਇਹਦਾ
ਬਾ
ਗਈ?
ਯਾਰ ਦਿਮਾਗ ਤੇ
ਸਾਲਾ ਤੇਰੀ ਦਾ।
ਬਾ ਠੀਕ ਆ, ਠੀਕ ਆ,
ਲੋੜ ਐਂ ਕਰ,
ਆ ਨਾ ਨਾ,
ਤੇ ਹਾਂ ਹੈ
ਐਂ ਕਰਿਓ
ਲੱਖ ਰੁਪਏ ਦਰਖਤ ਐ ਤੇਰੀ ਚ ਕਿਵੇਂ ਦੇ ਦੇ?
ਜੂ ਆਪ। ਹਾਂ
ਰਾਤ ਨੂੰ ਚੰਗਾ।
ਹਾਂ,
ਰਾਤ ਨੂੰ ਨਹੀਂ ਬਾਬਾ ਪੱਟਾਂਗੇ ਤਾਂ ਅਸੀਂ ਦੇਣੀ।
ਚੱਲ ਦਿਨੇ ਮੈਂ ਕੋਲੇ ਖੜ ਜੂ, ਇਹਨੇ
ਹਾਂ ਬਾ ਠੀਕ ਆ। ਹਾਂ
ਮੈਂ ਤੈਨੂੰ ਦੱਸਤੀ ਸ਼ੇਰਾ,
ਇਹਦੇ ਦਿਮਾਗ ਤੇ ਲੋੜ ਆ।
ਤੇ ਪੈਸੇ
ਓਏ ਇਹਨੂੰ ਦਵਾਈ ਦਵਾਉਣ ਵਗ ਜੀ ਤੂੰ, ਮੈਂ ਸਵੇਰੇ ਹਾਂ ਕਿਸੇ ਨੂੰ
ਤਨੌਲੇ ਤਨੌਲੇ ਦਵਾਈ ਦਵਾਉਂ।
ਪੈਸੇ
ਭੇਜ ਦੀ ਦਵਾਈ।
ਦਵਾਈ ਤਾਂ ਮੇਰਾ ਆਹ ਦੁਖਦਾ, ਇਹਦੀ ਦਵਾ ਕੇ ਲਿਆਓ।
ਆ ਵੇਖ ਕਿਵੇਂ ਬੋਲਦਾ, ਲੋੜ ਆ, ਲੋੜ ਆ, ਮੈਂ ਲੋੜ ਇਹਨੂੰ ਘਰੇ ਬੰਨ ਕੇ ਰੱਖ, ਅੱਜ ਛੱਡਿਆ ਕੋਈ ਉੱਥੋਂ।
ਇਹ ਗਲਤ ਬੋਲਦਾ ਯਾਰ।
ਓਏ ਆ ਜਾ ਪਾਲੇ, ਕਿਤੇ ਐਵੇਂ ਆਪਣੇ ਖੁੰਡੇ ਵੀ ਨਾ ਮਾਰਦੇ, ਮੈਂ ਤੈਨੂੰ ਇਹ ਗੱਲ ਦੱਸ ਦੇਣਾ।
ਮੇਰੇ ਬਣੇ ਦੇਖ, ਰੁਪਈਏ ਦੇਣੇ ਬਸ਼ੱਕ ਦੇ ਦੇ ਇਹਨੂੰ, ਪਰ ਤੁਹਾਨੂੰ ਇੱਥੇ ਕੋਈ ਟਾਹਣੀ ਨਹੀਂ ਵੱਢਣ ਦਿੰਦਾ, ਮੈਂ ਨੂੰ ਕਹਿ।
ਯਾਰ ਇਹਦਾ ਲੱਲਾ ਖੱਖੀ।
ਰੁਪਈਏ ਅਸੀਂ ਪਹਿਲਾਂ ਦਿੰਦੀ ਨਹੀਂ, ਗੇੜਾ ਭਰ ਕੇ ਦੇਵਾਂਗੇ ਯਾਰ।
ਗੇੜਾ ਤੁਹਾਨੂੰ ਕੋਈ ਟਾਹਣੀ ਵੀ ਨਹੀਂ ਵੱਢਣ ਦਿੰਦਾ ਇੱਥੋਂ।
ਭੈਣ ਭੈਣ ਯਾਰ।
ਅੱਧੇ ਲਊਂ।
ਇੱਧਰ ਆ ਜਾ ਕਮਜ਼ੋਰ, ਆਪਾਂ ਇਹਨਾਂ ਦੀਆਂ ਗੱਲਾਂ ਤੋਂ ਕੀ ਲੈਣਾ।
ਇਹ ਤਾਂ ਹਾਂ, ਇਹਨਾਂ ਦੇ ਹਾਂ। ਉਹ ਚਾਚਾ, ਕਿਤੇ ਯਾਰ ਆਪਾਂ ਕਲੇਸ਼ ਦੇ ਕੰਮ 'ਚ ਹੀ ਨਾ ਆ ਜਾਈਏ, ਕਿਤੇ ਆਪਣਾ ਕੰਮ ਹੀ ਨਾ ਖਰਾਬ ਹੋ
ਨਾ ਨਾ, ਐ ਨਹੀਂ ਹੁੰਦਾ।
ਆਪਾਂ ਟਰੈਕਟਰ ਹੀ ਮਗਰੋਂ ਲਿਆਵਾਂਗੇ ਯਾਰ।
ਓਏ ਐ ਕੋਈ
ਓਏ ਆਪਾਂ ਵੱਢ ਕੇ ਟਰੈਕਟਰ ਮਗਰੋਂ ਲਿਆਵਾਂਗੇ।
ਮੰਨ ਗਿਆ, ਮੰਨ ਗਿਆ। ਇਹ ਕਹਿੰਦਾ ਇਹ ਤਾਂ ਚੌੜ ਕਰਦਾ ਸੀ।
ਅੱਛਾ।
ਅੱਛਾ, ਮੈਂ ਚੌੜ ਕਰਦਾ ਸੀ, ਇਸੇ ਦੀ ਹੈ ਦਰਖਤ।
ਇਸੇ ਦੀ ਹੈ?
ਹਾਂ, ਇਸੇ ਦੀ ਹੈ।
ਤੁਸੀਂ ਐਂ ਕਰੋ ਯਾਰ, ਗੱਲ ਨਿਬੜੀ ਸਾਡੀ, ਇੱਕੋ ਗੱਲ ਬਾਤ, 10,000 ਰੁਪਇਆ ਬੰਤੇ ਨਾ ਸਾਈ ਫੜ ਲਈ ਭਾਈ।
ਨਾ ਠੀਕ ਹੈ।
ਕਰਕੇ 10,000 ਰੁਪਇਆ ਸਾਈ ਦੇ ਜੋ।
ਰੁਪਈਆ ਅਸੀਂ 500 ਸਾਈ ਦੇਵਾਂਗੇ।
500
ਨਹੀਂ, ਨਾ, ਨਾ, ਤੁਹਾਡਾ ਕੀ ਲੈ ਕੇ ਗੇੜਾ ਟੱਪ ਜੂ?
ਫੇਰ ਰਹਿਣ ਦੇ ਯਾਰ। ਗੇੜਾ ਕਿਵੇਂ ਲੈ ਕੇ
ਉਹ ਨਹੀਂ ਜਾਂਦੇ, ਅਸੀਂ ਤੁਹਾਡੇ ਕੋਲ ਹੀ ਆ, ਅਸੀਂ ਨਹੀਂ ਜਾਂਦੇ।
ਯਾਰ ਇਹ bant ਪੁਰਾਣੇ ਬੰਦੇ ਜਾਣਦੇ ਆ ਰੋਜ਼ ਦੇ।
ਮੈਂ ਤਾਂ ਬਾਈ 10,000 ਰੁਪਏ ਬਣਾ, ਇੱਥੇ ਕੋਈ ਟੱਕ ਨਹੀਂ ਲਾਉਂਦਾ।
10,000 ਤੂੰ ਦੇ ਦੀ ਬਾਬਾ ਯਾਰ ਇਹਨੂੰ।
ਮੈਂ ਕਿਵੇਂ ਦੇ ਦੂੰ?
ਤੇ ਫਿਰ ਤੂੰ ਦੇ ਦੀ।
ਗੱਲ।
ਨਾ ਨਾ।
ਤੁਸੀਂ ਯਾਰ ਤੜਕੇ ਸਾਈ ਫੜਾ ਜੋ, 10,000 ਰੁਪਏ ਸਾਈ ਫੜਾ ਜੋ।
ਰੁਪਈਆ 500 ਸਾਈ ਫੜਾਵਾਂਗੇ ਬਾਬਾ।
ਨਾ ਫੇਰ ਨਹੀਂ ਭਰਾਵਾ, ਵੇਚਦੀ ਨਹੀਂ ਇਸ ਤਾਂ। ਨਾ ਵੇਚਦੇ ਨੀ, ਟਾਲ ਕਰੋ।
ਵੇਚਦੇ। ਇਹ ਤਾਂ ਯਾਰ bant ਮੁਫਤ ਭਾਲਦੇ ਆ।
ਪਹਿਲੀ ਗੱਲ ਤਾਂ 50,000 ਦੇ ਦਰਖਤ ਤੂੰ 23 ਚ ਫੜਾਤੇ ਚੱਕ ਕੇ।
ਟਪਾ ਦੀ।
ਤੇ ਰੁਪਈਏ ਨਾ ਫੜ, ਟਪਾ ਕਮਾਲ ਕਰੀ ਇਹਨਾਂ ਤੂੰ।
ਚ ਕੌਣ ਵੀ ਲੋਕ ਵੀ ਵੱਢੀ।
ਮੈਂ ਨਹੀਂ ਦਿੰਦਾ 10 ਤੋਂ ਬਿਨਾ।
ਹੈ?
ਨਾ।
10, ਚੱਲ 10 ਦੇ ਦਿਓ ਯਾਰ, ਸਾਈ ਦੇ ਦਿਓ।
ਨਾ 10 ਸਾਡੇ ਕੋਲ ਸਾਈ ਹੈ ਨਹੀਂ।
ਨਾ ਫੇਰ ਜਾਓ।
ਫਿਰ
ਰੁਪਈਆ 500 ਸਾਈ ਦਾ ਦੇਵਾਂਗੇ ਯਾਰ।
500 ਕੰਜਰ ਦਾ ਕੋਈ ਕੱਟਾ ਇਹ।
ਗੱਲ ਸੁਣ।
ਹਾਂ।
ਦਰਖਤ ਦਾ ਲੱਖ ਰੁਪਏ ਦਾ ਸਾਡਾ ਸਾਂਝਾ ਕੰਮ ਆ ਭੈਣ ਦੇ ਲੰਨੋ। ਨਾਲੇ ਸੋਡਾ ਫਾਇਦਾ, ਨਾਲੇ ਸਾਡਾ।
ਹਾਂ।
ਤੁਹਾਨੂੰ 20-22 ਹਜ਼ਾਰ ਚ ਬਣਦੇ ਆ।
ਹਾਂ।
ਤੁਹਾਨੂੰ ਮਾੜਾ ਕੀ ਆ ਕੰਜਰ ਦੇ ਲੱਖ ਰੁਪਏ ਦੇ ਦਰਖਤ ਆ।
ਚੱਲ ਫੜਾ ਜਾਂਗੇ ਫਿਰ।
ਪਟਾ, ਮੈਂ ਆਪੇ ਤੜਕੇ 10,000 ਰੁਪਏ ਸਾਈ ਫੜਾ।
ਚੱਲ ਫੜਾ।
ਨਿਬੜ ਗਈ ਗੱਲ, ਪਰਸੋਂ ਭਾਈ ਕੋਲੇ ਖੜ ਕੇ ਪਟਾ ਦਿਆਂ।
ਮੈਨੂੰ ਫੜਾ ਦਿਓ।
10,000 ਰੁਪਏ bant ਨੂੰ ਫੜਾ ਜੋ, ਮੈਂ ਹੋਵਾਂ ਨਾ ਹੋਵਾਂ।
ਤੈਨੂੰ ਫੜਾ ਦਾਂਗੇ, ਤੂੰ ਗਾਹਾਂ bant.
ਚੱਲ ਮੈਂ ਅਸੀਂ ਆਪੇ ਨਹੀਂ ਗੱਲ ਸੁਣ।
ਤੁਸੀਂ ਆਪਦਾ ਨਿਬੜੋ। ਹਾਂ।
ਬਾਹਲੀ ਬਾਵਾ ਕਰਨੀ ਲੋੜ ਨਹੀਂ ਕਿ ਜਿਹੜੇ ਟਰੈਕਟਰ ਖੜੇ ਕਰ ਕਰ ਸਿੱਟੀ ਜਾਓ, ਬੋਚ ਕੇ ਆ ਜਾਓ।
ਉਹ
ਭਰਾ।
ਉਹ ਆਰੀਆਂ ਉਹ ਨਾ ਲਿਆਇਓ ਇੰਜਣ ਵਾਲੀਆਂ ਕਿਤੇ।
ਇੱਕ ਗੱਲ ਹੋਰ ਸੁਣ ਲਓ, ਉਹ ਤੁਹਾਡੇ ਦੋਨਾਂ ਚੋਂ ਕਣਕ ਕਿਹਦੀ ਹੈ?
ਉਹ ਤਾਂ ਕਣਕ ਤਾਂ ਇਹਦੀ ਆ ਚੰਦ ਦੀ।
ਕਣਕ ਤਾਂ ਆਪਣੀ।
ਫਿਰ ਕਣਕ ਚ ਤੇ ਲੀਹਾ ਪਊਗਾ ਬਾਬਾ।
ਉਹ ਯਾਰ ਤੂੰ ਲੀਹਾ ਉਹਦੇ ਬੱਟ ਤੋਂ ਐ ਲੰਘ ਜੂ ਯਾਰ।
ਬਸ ਠੀਕ ਆ, ਹਾਂ।
ਨਹੀਂ ਆਇਆ ਹੈਗਾ ਲੀਹਾ ਇੱਧਰ ਦੀ।
ਮਾੜੀ ਮੋਟੀ, ਮਾੜਾ ਮੋਟਾ
ਆਪਣਾ ਟਰੈਕਟਰ ਲਿਆ, ਟੋਚਨ ਪਾ ਲੈ ਬਸ।
ਚੱਲ ਠੀਕ ਆ ਬਸ।
ਬੜੀ ਤੜਕੇ 1000 ਰੁਪਏ ਭੇਜ ਉਹਦੇ ਪਰਸੋਂ।
ਚੱਲ ਫੜਾ ਦਾਂਗੇ।
ਹਾਂ, ਬਾਹਲੀ ਬਾਵਾ ਕਰਿਓ ਨਾ।
ਪਰਸੋਂ ਦਰਖਤ ਲੈ ਜਾਓ।
ਚੱਲ ਠੀਕ ਆ।
ਸਾਡੇ ਪਤਾ ਕੀ ਆ, ਵਿਆਹ ਦਾ ਕੰਮ ਆ, ਸਾਨੂੰ ਕਾਹਲ ਆ।
ਚੱਲ ਕੋਈ ਨਾ।
ਨਹੀਂ, ਕੋਈ ਨਹੀਂ, ਪੈਸੇ ਤਾਂ ਦੇ ਦਾਂਗੇ
ਕਾਰਜ ਦਾ ਕੰਮ।
ਪਰਸੋਂ ਅਸੀਂ ਦਰਖਤ ਲੈ ਜਾਂਗੇ, ਪਹਿਲਾਂ 10,000 ਰੁਪਇਆ ਫੜਾ ਜਾਂਗੇ, ਪਰਸੋਂ ਅਸੀਂ ਦਰਖਤ ਲੈ ਜਾਂਗੇ, ਉਦੋਂ ਬਾਅਦ ਜਿਹੜੇ ਰਹਿ ਗਏ ਪੈਸੇ ਉਦੋਂ ਬਾਅਦ ਫੜਾ ਦਾਂਗੇ।
ਭਾਵੇਂ ਦੀ ਚੌਥੇ ਲੈ ਜਾਓ, ਹੱਥ ਬਣਾ ਲਓ, ਨਸ਼ਾ ਘੱਟ ਖਾ ਕੇ ਕਿਤੇ ਪੋਰੇ ਥੱਲੇ ਆ ਜਾਓ।
ਨਹੀਂ ਆਉਂਦੇ।
ਨਹੀਂ ਆਉਂਦੇ, ਨਹੀਂ ਆਉਂਦੇ, ਉਹ ਸਾਡਾ ਰੋਜ਼ ਦਾ ਕੰਮ ਆ।
ਰੋਜ਼ ਦਾ ਦੇਖੀ ਖੜਾ ਨਾ ਕਿਤੇ ਪਰਾਹੁਣੇ ਤੇ ਕਤਲ ਪਈ ਜੇ, ਆਪਦਾ ਹਿਸਾਬ ਨਾਲ ਰਹੋ।
ਸਾਡਾ ਰੋਜ਼ ਦਾ ਹੀ ਕੰਮ ਆ, ਅਸੀਂ ਇਹੀ ਕੰਮ ਕਰਦੇ ਆ।
ਸਾਰੀਆਂ ਸਾਰੀਆਂ ਬਕਿਆਊ ਆ ਯਾਰ, ਵੇਚੂ।
ਬਸ ਠੀਕ ਆ।
ਆਪਦੀਆਂ ਨੇ ਯਾਰ।
ਇਹ ਖੜੀਆਂ ਤਾਂ ਬਾਬਾ ਹੋ ਜਾ ਯਾਰ, ਨਾਲੀ 'ਚ ਖੜੀਆਂ।
ਕੀ ਚ? ਉਹ ਬਾਹਣ ਤਾਂ ਆਪਣਾ
ਤੇ ਬਾਹਣ ਸਾਡਾ
ਆ। ਬਾਹਣ ਆਪਣਾ।
ਇਹ ਤੂੰ ਐਂ ਲਾ ਲਾ, ਮੈਂ ਤੈਨੂੰ ਦੱਸਦਾ ਗੱਲ।
ਹਾਂ।
ਜਦੋਂ ਮਤਲਬ ਵੀ ਅੱਜ ਤੋਂ 200 ਵਰ੍ਹਾ ਪਹਿਲਾਂ ਜਦੋਂ ਇੱਥੇ ਲੰਘੀ ਹੈ ਨਾ ਨਾਲੀ, ਸਾਡਾ ਪੜਦਾਦਾ ਹੁੰਦਾ ਸੀ।
ਹਾਂ। ਹਾਂ। ਅੱਛਾ।
ਅੱਛਾ।
ਤੇ ਉਹ ਭਾਈ ਗੌਰਮੈਂਟ ਕਹਿਣ ਲੱਗੀ ਜਦੋਂ ਅੰਗਰੇਜ਼ਾਂ ਦਾ ਰਾਜ ਸੀ, ਤੇ ਬਾਹਣ ਸੀ ਬਾਹਲਾ ਸਾਡੇ ਕੋਲੇ ਜੱਦੀ।
ਹਾਂ।
ਹਾਂ।
ਤੇ ਜਦੋਂ ਇੱਥੇ ਪਾਣੀ ਨਾ ਲੱਗਦਾ, ਉਹ ਸਾਰਾ ਵਿਹਲਾ ਪਿਆ ਸੀ।
ਪੀਣ ਨੂੰ ਪਾਣੀ ਹੈ ਨਹੀਂ ਸੀ।
ਤੇ ਮੇਰਾ ਪੜਦਾਦੇ ਨੇ ਭਾਈ ਉਹ ਉੱਥੋਂ ਲੈ ਕੇ ਸਾਰਾ ਵਾਹਣ ਆਪਣਾ, ਕਹਿੰਦਾ ਮੇਰੇ ਮੱਥੇ ਵੀ ਲੰਘਾ ਲਓ।
ਅੱਛਾ।
ਅੱਛਾ।
ਨਾਲੇ ਤਾਂ ਉਦੋਂ ਲੋਕ ਪਾਣੀ ਪੀਂਦੇ।
ਠੀਕ ਹੈ।
ਨਾਲੇ ਚੋਂ ਇੰਜਣ ਨਾਲ ਚੱਕ ਲੈਂਦੇ ਪਾਣੀ।
ਅੱਛਾ।
ਹੁਣ ਵੀ ਲਾਉਂਦੇ ਆ।
ਹਾਂ।
ਇਹ ਤਾਂ ਆਪਾਂ ਲੰਘਾਈ ਹੋਈ ਆ ਨਾਲੀ ਮਨਜ਼ੂਰੀ ਲੈ ਕੇ ਸਾਡੇ ਪੜਦਾਦੇ ਨੇ।
ਅੱਛਾ।
ਠੀਕ ਹੈ,
ਆਪਣੀਆਂ ਤਾਂ ਭਾਵੇਂ ਤੜਕੇ ਭਰ ਗਏ।
ਚੱਲ ਕੋਈ ਨਾ, ਪਰਵਾਹ ਨਾ ਕਰ, ਫਿਰ ਇਹ ਵੀ ਪੱਟ
ਕੋਈ ਗੱਲ ਨਹੀਂ, ਚੱਲ ਇਹ ਵੀ ਪੱਟ ਲਾਂਗੇ, ਇਹ ਵੀ ਪੱਟ ਲਾਂਗੇ।
ਹਾਂ।
ਇੱਥੇ ਪੰਜ ਚਾਰ ਇੰਜਣ ਵੀ ਪਏ ਆ ਨਾਲੀ ਤੇ, ਜੇ ਕੋਈ ਕਬਾੜੀਆ ਹੋਇਆ ਨਿਗਾਹ ਚ ਦੱਸੀ।
ਹਾਂ।
ਕਿਉਂ ਅਸੀਂ ਇਹ ਕੰਮ ਕਰਦੇ ਆ ਯਾਰ?
ਉਹ ਨਹੀਂ, ਕਈ ਵਾਰੀ ਹੁੰਦਾ ਹੀ ਆ, ਮੈਂ ਕਿਹਾ।
ਨਾ, ਨਾ।
ਹੁਣ ਆਏ ਮੋਟਰਾਂ ਮਾਟਰਾਂ ਲੱਗ ਗਈਆਂ ਇੰਜਣਾਂ ਤੇ ਲੋੜ।
ਵੇਚਾਂਗੇ ਅਸੀਂ, ਰੱਖਦੇ ਨਹੀਂ।
ਹੋਰ ਵੇਚ ਦਿਆਂਗੇ ਪਰੇ ਯਾਰ।
ਨਾ।
ਹਾਂ।
ਅਸੀਂ ਤਾਂ ਜੈਨੂਅਨ ਕੰਮ ਕਰਦੇ ਆ।
ਯਾਰ ਰੌਲਾ ਨਾ ਪਾ, ਕੋਈ ਹੋਰ ਬੰਦਾ ਤੁਹਾਨੂੰ, ਤੁਸੀਂ ਜਾਓ ਤੜਕੇ ਆਵੇ ਟਾਈਮ।
ਬਸ ਠੀਕ ਹੈ।
ਇੱਥੇ ਕੋਈ ਹੋਰ ਆਊਗਾ।
ਆ ਜਾ ਫੰਟਾ ਹੀ ਲੰਘ ਚੱਲ।
ਚੱਲ ਚੱਲ ਆ ਜਾ।
ਆਪਾਂ ਇੱਧਰ ਦੀ ਬਾਗ ਚੱਲਦੇ ਆਂ, ਚੱਲ ਯਾਰ। ਦਰਖਤ ਤਾਂ ਬਹੁਤ ਵਧੀਆ ਨੇ ਤੇਰੇ ਪਰਦੇ
ਅਮਲੀ ਦੇ ਬੰਦੇ ਪ੍ਰਕਾਰ ਹੀ ਆ।
ਹਾਂ, 13 10,000।
13 10 ਫੜ ਲਿਆ, ਮੁੜ ਕੇ ਝਾਉਂਦੇ ਹੀ ਨਹੀਂ।
ਹਾਂ।
ਪੰਜ ਜਣ ਨਹਾਉਣ ਤੇ ਟੱਪ ਚੱਲਾਂ ਕਿਤੇ।
ਹਾਂ, ਆਪੇ ਮੁੜ ਜਾਣਗੇ ਦੇ ਕੇ।
ਕੋਈ ਮੁੜ ਜਾਣ, ਮੈਂ ਐਂ ਰੌਲਾ ਪਾ, ਮੈਂ ਕੋਈ ਦਿਮਾਗ ਤੇ ਲੋੜਾ ਦਿਮਾਗ ਤੇ।
ਹਾਂ।
ਅਗਲਾ ਮੰਨਦੇ ਹੀ ਨਹੀਂ ਨਾ ਆਪਣੇ ਕੋਲ ਕੋਈ ਪਿੰਡ ਦਾ।